ਪੇਸ਼ ਹੈ ਕਿਸਾਨ ਵੀਰਾਂ ਤੇ ਕਿਸਾਨ ਬੀਬੀਆਂ ਲਈ ਸਾਡਾ ਰੋਜ਼ਾਨਾ ਪ੍ਰੋਗਰਾਮ ਕਿਸਾਨ ਵਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਨੇ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।
ਕਿਸਾਨ ਵੀਰੋ ਤੇ ਕਿਸਾਨ ਭੈਣੋ, ਅੱਜ ਦਾ ਕਿਸਾਨ ਵਾਣੀ ਪ੍ਰੋਗਰਾਮ ਲੈ ਕੇ ਮੈਂ ਧਰਮਿੰਦਰ ਸੰਧੂ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਹੈ। ਕਿਸਾਨ ਵੀਰੋ, ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ ਹੈ, ਕਾਫੀ ਨੁਕਸਾਨ ਹੋ ਗਿਆ ਹੈ। ਜਿੱਥੇ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ, ਉੱਥੇ ਹੀ ਫਸਲਾਂ ਦਾ ਨੁਕਸਾਨ ਵੀ ਹੋਇਆ ਹੈ। ਝੋਨਿਆਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਇਹੋ ਜਿਹਾ ਖੜ੍ਹਾ ਹੈ ਵੀ ਝੋਨੇ ਨਜ਼ਰ ਨਹੀਂ ਆ ਰਹੇ। ਜਿੱਥੇ ਕਿਤੇ ਜ਼ਿਆਦਾ ਪਾਣੀ ਦੀ ਮਾਰ ਆ, ਉੱਥੇ ਤਾਂ ਫਸਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ ਤੇ ਜਿੱਥੇ ਕਿਤੇ ਹਲਕਾ ਪਾਣੀ ਆ ਤਾਂ ਉੱਥੇ ਵੀ ਕਾਫੀ ਨੁਕਸਾਨ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਪਰ ਹੁਣ ਵੱਡਾ ਸਵਾਲ ਇਹ ਹੈ ਕਿ ਜੇਕਰ ਕਿਸਾਨ ਵੀਰਾਂ ਦੀ ਝੋਨੇ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਜਾਂਦੀ ਹੈ ਜਾਂ ਹੋ ਗਈ ਹੈ, ਤਾਂ ਉਹ ਅੱਗੇ ਕੀ ਕਰਨ, ਕਿਹੋ ਜਿਹੀ ਵਿਉਂਤਬੰਦੀ ਕਰਨ? ਕਿਉਂਕਿ ਹੁਣ ਅਜੇ ਤਾਂ ਜਦੋਂ ਤੱਕ ਪਾਣੀ ਖਲੋਤਾ ਹੈ ਉਦੋਂ ਤੱਕ ਤਾਂ ਲੱਗਦਾ ਹੁੰਦਾ ਹੈ ਕਿ ਸਾਰਾ ਕੁਝ ਨਾਰਮਲ ਹੈ। ਜਦੋਂ ਪਾਣੀ ਨੇ ਉਤਰਨਾ ਹੈ ਤਾਂ ਅਸਲੀ ਜਿਹੜਾ ਨੁਕਸਾਨ ਆ ਉਦੋਂ ਪਤਾ ਲੱਗਣਾ ਹੈ, ਉਦੋਂ ਅੰਦਾਜ਼ੇ ਲਗਾਏ ਜਾਣੇ ਨੇ ਕਿ ਹੁਣ ਕੀ ਕੁਝ ਵਾਪਰ ਗਿਆ ਹੈ ਤੇ ਕੀ ਅੱਗੇ ਹੋਣਾ ਚਾਹੀਦਾ ਹੈ। ਹਾਲਾਂਕਿ ਮੁਆਵਜ਼ੇ ਵਗੈਰਾ ਦੀ ਮੰਗ ਵੀ ਉੱਠੀ ਹੋਈ ਹੈ ਕਿਸਾਨਾਂ ਵੱਲੋਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਸਾਨੂੰ ਮੁਆਵਜ਼ਾ ਵੀ ਚਾਹੀਦਾ ਹੈ। ਤਾਂ ਦੂਜੇ ਪਾਸੇ ਹੁਣ ਸਰਕਾਰਾਂ ਵੀ ਆਪਣੇ ਪੱਧਰ ਦੇ ਉੱਤੇ ਕਈ ਉਪਰਾਲੇ ਕਰ ਰਹੀਆਂ ਨੇ ਤਾਂ ਜੋ ਅੱਗੇ ਜਾ ਕੇ ਕਿਸਾਨਾਂ ਦਾ ਭਵਿੱਖ ਆ ਜਿਹੜਾ ਉਹ ਸੁਧਾਰਿਆ ਜਾ ਸਕੇ, ਕਿਉਂਕਿ ਕੁਝ ਹੀ ਸਮੇਂ ਦੇ ਬਾਅਦ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਪਹੁੰਚਣੀ ਸੀ, ਸੀਜ਼ਨ ਸ਼ੁਰੂ ਹੋਣਾ ਸੀ, ਪਰ ਕੁਦਰਤ ਨੇ ਅਜਿਹੀ ਮਾਰ ਮਾਰੀ ਹੈ ਕਿ ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖ ਦਿੱਤਾ ਹੈ। ਤੇ ਕਿਸਾਨ ਵੀਰੋ, ਹੁਣ ਅੱਗੇ ਫਿਰ ਕੀ ਵਿਉਂਤਬੰਦੀ ਹੋਣੀ ਚਾਹੀਦੀ ਹੈ, ਤਿਆਰੀ ਕੀ ਕਰਨੀ ਚਾਹੀਦੀ ਹੈ ਖੇਤਾਂ ਦੀ? ਤੇ ਇਸ ਤੋਂ ਇਲਾਵਾ ਇੱਕ ਵੱਡੀ ਜਿਹੜੀ ਸਭ ਤੋਂ ਸਮੱਸਿਆ ਇਹ ਹੈ ਕਿ ਜਿਵੇਂ ਕਿਸਾਨ ਵੀਰ ਪਹਿਲਾਂ ਝੋਨੇ ਦਾ ਬੀਜ ਆਪਣੇ ਆਪ ਤਿਆਰ ਕਰ ਲੈਂਦੇ ਨੇ, ਤਾਂ ਹੁਣ ਜਦੋਂ ਫਸਲ ਹੀ ਨਹੀਂ ਰਹੀ ਜਾਂ ਜਿੱਥੇ ਫਸਲ ਨੁਕਸਾਨੀ ਗਈ ਹੈ ਤਾਂ ਉਹਦੇ ਲਈ ਝੋਨੇ ਦੇ ਬੀਜ ਦਾ ਪ੍ਰਬੰਧਨ ਕਿਵੇਂ ਕਰਨਾ ਹੈ, ਇਸ ਵਿਸ਼ੇ ਦੇ ਉੱਤੇ ਅੱਜ ਆਪਾਂ ਗੱਲਬਾਤ ਕਰਨੀ ਹੈ। ਤੇ ਅਸੀਂ ਅੱਜ ਉਚੇਚੇ ਤੌਰ ਦੇ ਉੱਤੇ ਸਟੂਡੀਓ ਦੇ ਵਿੱਚ ਸੱਦਾ ਦਿੱਤਾ ਹੈ ਡਾਕਟਰ ਜਸਵਿੰਦਰ ਸਿੰਘ ਹੋਰਾਂ ਨੂੰ, ਜੋ ਮੁੱਖ ਫਸਲ ਵਿਗਿਆਨੀ ਨੇ, ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ ਤੇ ਜਿਹੜਾ ਝੋਨਾ ਬਿਲਕੁਲ ਖਤਮ ਹੋ ਚੁੱਕਿਆ ਹੈ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਤੇ ਦੂਜਾ ਜਿੱਥੇ-ਜਿੱਥੇ ਪਾਣੀ ਨੇ ਅਜੇ ਮਾਰ ਮਾਰਨੀ ਸ਼ੁਰੂ ਕੀਤੀ ਹੈ, ਜਿੱਥੇ ਇੱਕ ਸੰਭਾਵਨਾਵਾਂ ਬਣੀਆਂ ਹੋਈਆਂ ਨੇ ਕਿ ਪਾਣੀ ਖਰਾਬ ਕਰ ਸਕਦਾ ਝੋਨੇ ਨੂੰ, ਉਹਦੇ ਉੱਤੇ ਵੀ ਗੱਲ ਕਰਾਂਗੇ। ਪਰ ਜਿਹੜੇ ਹੜ੍ਹਾਂ ਦੇ ਅਸਰ ਦੇ ਵਿੱਚ ਇਹ ਫਸਲਾਂ ਆਈਆਂ ਨੇ, ਹੁਣ ਉਹਨਾਂ ਦਾ ਕੀ ਪ੍ਰਬੰਧਨ ਹੋਵੇਗਾ?
ਸਭ ਤੋਂ ਪਹਿਲਾਂ ਤਾਂ ਆਲ ਇੰਡੀਆ ਰੇਡੀਓ ਪਟਿਆਲਾ ਦੀ ਟੀਮ, ਉਹਨਾਂ ਦਾ ਧੰਨਵਾਦੀ ਹਾਂ ਕਿ ਮੈਨੂੰ ਅੱਜ ਮੌਕਾ ਦਿੱਤਾ ਗੱਲ ਕਰਨ ਦਾ।
ਹੂੰ
ਅਤੇ ਖਾਸ ਕਰਕੇ ਜਿਵੇਂ ਦੇਖਿਆ ਹੀ ਹੈ ਕਿ ਆਪਣਾ ਪੂਰਾ ਪੰਜਾਬ ਇੱਕ ਸੰਕਟ ਦੀ ਘੜੀ ਦੇ ਵਿੱਚ ਹੈ ਅਤੇ ਪੂਰੇ ਪੰਜਾਬ ਦਾ ਕਹਿ ਕਹਿਣ ਦਾ ਮਤਲਬ ਇਹ ਹੈ ਕਿ ਉਹਦੇ ਵਿੱਚ ਕਿਸਾਨ ਵੀਰ ਵੀ ਆ ਗਏ ਅਤੇ ਜਿਹੜੇ ਹੋਰ ਵੀ ਜਿੰਨੇ ਵੀ ਯਾਨੀ ਕਿ ਵਸਿੰਦੇ ਹੈ ਅਤੇ ਜਿੱਥੇ ਪਾਣੀ ਫਿਰ ਗਿਆ ਘਰ ਦੇ ਵਿੱਚ ਜਾਂ ਉਹਦੀ ਥਾਂ ਦੇ ਵਿੱਚ, ਤਾਂ ਉਹਨਾਂ ਦਾ ਜਿਹੜਾ ਹੈਗਾ ਇੰਨਾ ਮਤਲਬ ਸਾਨੂੰ ਮਹਿਸੂਸ ਹੁੰਦਾ ਹੈਗਾ ਕਿ ਉਹ ਬਿਆਨ ਨਹੀਂ ਕੀਤਾ ਜਾ ਸਕਦਾ।
ਹੂੰ ਜੀ। ਹੂੰ ਹੂੰ ਜੀ।
ਪਰ ਕਿਉਂਕਿ ਜਦੋਂ ਦੁੱਖ ਦੀ ਘੜੀ ਆਉਂਦੀ ਹੈ ਤਾਂ ਉਦੋਂ ਇਹ ਹੁੰਦਾ ਹੈ ਕਿ ਆਪਾਂ ਬੈਠੀਏ, ਸੋਚੀਏ ਅਤੇ ਕੋਈ ਤਰਤੀਬ ਦੱਸੀਏ, ਕੋਈ ਤਰੀਕਾ ਦੱਸੀਏ ਵੀ ਤਾਂ ਕਿ ਆਪਾਂ ਬਿਲਕੁਲ ਹਿੰਮਤ ਨਾ ਹਾਰ ਕੇ ਅਤੇ ਅੱਗੇ ਵਾਸਤੇ ਵੀ ਥੋੜ੍ਹਾ ਜਿਹਾ ਯਾਨੀ ਕਿ ਜਿਹੜਾ ਹੈਗਾ ਪਲਾਨਿੰਗ ਬਣਾਈਏ, ਕਿਉਂਕਿ ਜਿੰਨਾ ਪਾਣੀ ਆਇਆ ਹੈਗਾ ਅਤੇ ਉਹਦੇ ਨਾਲ ਜੇ ਖੇਤੀ ਖੇਤੀ 'ਤੇ ਹੀ ਲਾਇਆ ਜਾਵੇ ਤਾਂ ਸੈਂਕੜੇ ਕਰੋੜਾਂ ਦੇ ਵਿੱਚ ਨੁਕਸਾਨ ਹੈਗਾ।
ਹੂੰ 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 ਹੂੰ
ਅਤੇ ਅਜੇ ਜਿਵੇਂ ਜਿਵੇਂ ਯਾਨੀ ਕਿ ਪਾਣੀ ਉਤਰੂਗਾ, ਉਹ ਤੋਂ ਬਾਅਦ ਜਿਹੜੇ ਕਿਸਾਨ ਵੀਰਾਂ ਦੇ ਟਿਊਬਵੈੱਲ ਹੈਗੇ ਆ, ਮੋਟਰਾਂ ਹੈਗੀਆਂ, ਅਤੇ ਉਹਨਾਂ ਦਾ ਵੀ ਪਤਾ ਨਹੀਂ ਯਾਨੀ ਕਿ ਕੀ ਹਾਲ ਹੋਊਗਾ, ਜਿਹੜਾ ਅਸਲ ਹਿਸਾਬ ਹੈ ਕਿੰਨਾ ਨੁਕਸਾਨ ਹੋਇਆ ਤਾਂ ਉਹ ਅਜੇ ਨਹੀਂ ਕਹਿ ਸਕਦੇ, ਕਿਉਂਕਿ ਅਜੇ ਵੀ ਜਿਹੜਾ ਬਰਸਾਤ ਹੈ ਉਹ ਲਗਾਤਾਰ ਪੈ ਰਹੀ ਹੈ।
ਜੀ। ਹੂੰ ਹੂੰ
ਅਤੇ ਮੈਂ ਯਾਨੀ ਕਿ ਕਹਿੰਦਾ ਹੁੰਦਾ ਖਾਸ ਕਰਕੇ ਜਿਹੜੀ ਅਰਦਾਸ ਹੈ ਉਹਦੇ ਵਿੱਚ ਬੜੀ ਉਹ ਹੁੰਦੀ ਹੈ ਅਤੇ ਉਹ ਸੁਣਦਾ ਹੈ, ਅਤੇ ਆਪਾਂ ਇਹ ਅਰਦਾਸ ਕਰੀਏ ਪਰਮ ਪਿਤਾ ਪਰਮਾਤਮਾ ਅੱਗੇ ਕਿ ਜਿਹੜੀ ਇਹ ਸੰਕਟ ਹੈ ਸਾਡਾ ਉਹ ਟਲੇ ਅਤੇ ਅਸੀਂ ਇਹਦੇ ਵਿੱਚੋਂ ਉੱਭਰੀਏ।
ਹੂੰ ਹੂੰ ਜੀ।
ਅਤੇ ਖਾਸ ਕਰਕੇ ਕੁਛ ਜਿਵੇਂ ਯਾਨੀ ਕਿ ਖੇਤੀ ਨਾਲ ਸੰਬੰਧਿਤ ਆਪਾਂ ਹੈਗੇ ਹਾਂ, ਉਹਦੇ ਨਾਲ ਗੱਲਾਂ ਕਰਨੀਆਂ ਹੈ।
ਹੂੰ
ਅਤੇ ਕਿਸਾਨ ਵੀਰਾਂ ਨੂੰ ਪਤਾ ਤਾਂ ਹੈ ਬਹੁਤ ਕੁਛ ਹੈ ਵੀ ਇਹ ਕਰ ਸਕਦੇ ਹਾਂ, ਪਰ ਜਦੋਂ ਯਾਨੀ ਕਿ ਬੰਦੇ ਦਾ ਧਿਆਨ ਦੂਜੇ ਪਾਸੇ ਹੋਵੇ ਤਾਂ ਇੱਧਰਲੇ ਪਾਸੇ ਧਿਆਨ ਨਹੀਂ ਜਾਂਦਾ ਹੈਗਾ ਵੀ ਆਪਾਂ ਯਾਨੀ ਕਿ ਕੀ ਵਿਉਂਤਬੰਦੀ ਬਣਾਈਏ।
ਹੂੰ ਜੀ।
ਅਤੇ ਹੋ ਸਕਦਾ ਜਿਹੜੀ ਸਾਡੀ ਅੱਜ ਦੀ ਗੱਲ ਹੈ ਅਤੇ ਉਹਨਾਂ ਨੂੰ ਯਾਦ ਕਰਾ ਦੇਵੇ ਵੀ ਹਾਂ ਇਹ ਵੀ ਕੰਮ ਹੋ ਸਕਦਾ ਅਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਤੁਸੀਂ ਇੱਥੇ ਕਰਾ ਰਹੇ ਹੋ ਅਤੇ ਬਹੁਤ ਵਧੀਆ ਤੁਹਾਡੀ ਸੋਚ ਹੈਗੀ ਆ ਵੀ ਤਾਂ ਕਿ ਕਿਸਾਨ ਵੀਰਾਂ ਨੂੰ ਸਮੇਂ ਦੇ ਹਿਸਾਬ ਨਾਲ ਇੱਕ ਰਾਹ ਜਿਹੜਾ ਹੈਗਾ ਉਹ ਦਿਖਾਇਆ ਜਾ ਸਕੇ ਵੀ ਤਾਂ ਕਿ ਜਿਹੜੀ ਆਪਣੀ ਖੇਤੀ ਹੈ ਅਤੇ ਉਹਨੂੰ ਆਪਾਂ ਸਹੀ ਪੈਂਡੇ 'ਤੇ ਲਿਆ ਸਕੀਏ।
ਹੂੰ ਹੂੰ ਜੀ, ਬਿਲਕੁਲ।
ਅਤੇ ਜਿਵੇਂ ਕਿ ਜਿਹੜੀਆਂ ਨੀਵੀਆਂ ਜਗ੍ਹਾ ਹੈਗੀਆਂ ਜਿੱਥੇ ਪਾਣੀ ਖੜ੍ਹਿਆ ਨੂੰ ਬਹੁਤ ਚਿਰ ਹੋ ਗਿਆ, ਉੱਥੇ ਤਾਂ ਅਜੇ ਟਾਈਮ ਲੱਗੂਗਾ ਪਾਣੀ ਨਿਕਲਣ ਨੂੰ ਵੀ, ਪਰ ਕੁਛ ਇਹੋ ਜਿਹੀਆਂ ਜਗ੍ਹਾ 'ਤੇ ਪਾਣੀ ਫਿਰ ਗਿਆ ਖੇਤਾਂ ਦੇ ਵਿੱਚ ਜਿੱਥੇ ਫਸਲ ਦਾ ਨੁਕਸਾਨ ਹੋ ਗਿਆ, ਉਹ ਇੰਨਾ ਕੁ ਨੁਕਸਾਨ ਹੋ ਗਿਆ ਕਿ ਉਹਦੇ ਵਿੱਚੋਂ ਕਿਸਾਨ ਦੇ ਪੱਲੇ ਨਹੀਂ ਪੈਣਾ ਕੁਛ।
ਹੂੰ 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 ਹੂੰ
ਅਤੇ ਜਿਵੇਂ ਹੀ ਪਾਣੀ ਉਤਰਦਾ ਹੈਗਾ ਅਤੇ ਉਹਦੇ ਵਾਸਤੇ ਆਪਾਂ ਨੂੰ ਕੁਛ ਪਹਿਲਾਂ ਹੀ ਦਿਮਾਗ 'ਚ ਵਿਉਂਤਬੰਦੀ ਹੈ ਜਿਹੜੀ ਉਹ ਕਰਨ ਦੀ ਲੋੜ ਹੈਗੀ ਆ।
ਜੀ।
ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਾਇੰਸਦਾਨਾਂ ਨੇ ਜਿਹਨੇ ਹੁਣ ਤੱਕ ਰਿਸਰਚ ਕੀਤੀ ਹੈ ਅਤੇ ਉਹਦੇ ਹਿਸਾਬ ਨਾਲ ਜਿਹੜਾ ਸਤੰਬਰ ਦਾ ਮਹੀਨਾ ਹੈਗਾ, ਵੈਸੇ ਤਾਂ ਇਹ ਫਸਲ ਸਾਂਭਣ ਦਾ ਮਹੀਨਾ ਹੁੰਦਾ ਹੈ, ਪਰ ਕੁਦਰਤ ਨੇ ਕੁਛ ਇਹੋ ਜਿਹਾ ਯਾਨੀ ਕਿ ਬਣਾਤਾ ਵਰਤਾਰਾ ਕਿ ਆਪਾਂ ਨੂੰ ਇੱਥੇ ਫਸਲ ਬੀਜਣ ਦੀ ਵਿਉਂਤਬੰਦੀ ਬਾਰੇ ਸੋਚਣਾ ਪੈ ਰਿਹਾ ਹੈਗਾ।
ਹੂੰ ਜੀ। ਹੂੰ।
ਤੇ ਉਹਦੇ ਤਹਿਤ ਜਿਵੇਂ ਯਾਨੀ ਕਿ ਇੱਕ ਬੜੀ ਸੋਹਣੀ ਫਸਲ ਹੈ ਕਿ ਬੜੇ ਘੱਟ ਦਿਨਾਂ ਦੀ ਹੈ, ਜਿਵੇਂ ਤੋੜੀਆ ਜਿਹਨੂੰ ਕਹਿੰਦੇ ਆ ਆਇਲ ਸੀਡ ਹੈ, ਤੇ ਉਹਦੀ ਬਿਜਾਈ ਪੂਰਾ ਸਤੰਬਰ ਆਪਾਂ ਕਰ ਸਕਦੇ ਹੈਗੇ।
ਹੂੰ। ਜੀ। ਹੂੰ।
ਤੇ ਉਹਦਾ ਦੋ ਕਿਸਮਾਂ ਹੈਗੀਆਂ, ਇੱਕ ਤਾਂ ਟੀ ਐਲ ਸਤਾਰਾਂ ਹੈ ਤੇ ਇੱਕ ਟੀ ਐਲ ਪੰਦਰਾਂ ਹੈ।
ਹੂੰ।
ਤੇ ਇੱਕ ਕਿੱਲੋ ਦੇ ਕਰੀਬ ਬੀਜ ਪੈਂਦਾ ਇਹਦਾ।
ਜੀ।
ਤੇ ਇਹਨੂੰ ਜੇ ਆਪਾਂ ਬੀਜ ਲਈਏ ਨੱਬੇ ਕੁ ਦਿਨਾਂ ਦੇ ਵਿੱਚ, ਪਚਾਸੀ ਨੱਬੇ ਦਿਨਾਂ ਦੇ ਵਿੱਚ ਯਾਨੀ ਕਿ ਫਸਲ ਪੂਰੀ ਹੋ ਜਾਂਦੀ ਆ। ਤੇ ਜਿਹੜੀ ਉਹ ਤੋਂ ਅਗਲੀ ਫਸਲ ਦੀ ਬਿਜਾਈ ਹੈ, ਜਿਹਨੂੰ ਆਪਾਂ ਹਾੜੀ ਦੀ ਫਸਲ ਕਹਿੰਦੇ ਆ, ਤੇ ਉਹ ਵੀ ਆਪਾਂ ਯਾਨੀ ਕਿ ਉਸ ਖੇਤ 'ਚ ਬੀਜਣ ਦੀ ਵਿਉਂਤਬੰਦੀ ਕਰ ਸਕਦੇ ਹਾਂ।
ਹੂੰ। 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 ਜੀ।
ਇਹਦੇ ਖਰਚਾ ਵੀ ਕੋਈ ਜ਼ਿਆਦਾ ਨਹੀਂ ਹੈਗਾ ਤੇ ਪੈਸੇ ਵੀ ਸੋਹਣੇ ਦੇ ਜਾਂਦੀ ਹੈ।
ਹੂੰ।
ਤੇ ਇੱਕ ਤਾਂ ਯਾਨੀ ਕਿ ਜਿਹੜੇ ਤੋੜੀਆ ਹੈਗਾ, ਇਹ ਜਿੰਨੇ ਵੀ ਯਾਨੀ ਕਿ ਆਪਣੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਆ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਹੁਣ ਮੇਲੇ ਸਟਾਰਟ ਹੋਣੇ ਹੈਗੇ ਆ, ਤੇ ਉਹਨਾਂ ਤੋਂ ਤੁਸੀਂ ਯਾਨੀ ਕਿ ਪ੍ਰਾਪਤ ਕਰ ਸਕਦੇ ਹੋ।
ਹੂੰ।
ਤੇ ਇੱਕ ਜਿਹੜਾ ਨੁਕਸਾਨ ਹੋਇਆ ਆਪਣਾ, ਉਹਨੂੰ ਥੋੜ੍ਹਾ ਜਿਹਾ ਯਾਨੀ ਕਿ ਆਪਾਂ ਇਹਦੇ ਨਾਲ ਭਰਪਾਈ ਕਰ ਸਕਦੇ ਹੈਗੇ ਹਾਂ।
ਜੀ। ਹੂੰ।
ਤੇ ਇਸੇ ਤਰ੍ਹਾਂ ਦੂਜਾ ਹਿੱਸਾ ਆਪਣਾ ਹੈਗਾ ਪਸ਼ੂਆਂ ਦਾ, ਤੇ ਉਹਨਾਂ ਦੇ ਚਾਰੇ ਵੀ ਖਰਾਬ ਹੋ ਗਏ ਆ।
ਹੂੰ। ਜੀ।
ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇਹ ਸਿੱਟਾ ਕੱਢਿਆ ਹੈਗਾ ਵੀ ਜਿਹੜੀਆਂ ਨੇ ਦੋ ਕਿਸਮਾਂ ਹੈਗੀਆਂ ਮੱਕੀ ਦੀਆਂ, ਇੱਕ ਹਜ਼ਾਰ ਛੇ ਤੇ ਇੱਕ ਹਜ਼ਾਰ ਸੱਤ,
ਹੂੰ। ਹੂੰ। ਜੀ।
ਤੇ ਇਹਨਾਂ ਕਿਸਮਾਂ ਦੀ ਬਿਜਾਈ ਹੈ ਜਿਹੜੀ ਪੰਦਰਾਂ ਸਤੰਬਰ ਤੱਕ ਜੇ ਤੁਹਾਡਾ ਕੋਈ ਖੇਤ ਉੱਪਰਲਾ ਖਾਲੀ ਹੁੰਦਾ ਹੈਗਾ, ਜੇ ਉੱਥੇ ਬਿਜਾਈ ਕਰ ਦਈਏ ਤਾਂ ਇਹਦੇ ਵਿੱਚ ਯਾਨੀ ਕਿ ਤੀਹ ਕੁ ਕਿੱਲੋ ਬੀਜ ਪੈਂਦਾ ਹੈਗਾ ਕਿੱਲੇ ਦਾ, ਤੇ ਪੰਤਾਲੀ ਕੁ ਦਿਨਾਂ ਤੇ ਪੰਜਾਹ ਦਿਨਾਂ ਤੇ ਇਹਦੀ ਵਾਢੀ ਸਟਾਰਟ ਹੋ ਜਾਂਦੀ ਆ।
ਹੂੰ। ਹੂੰ। ਜੀ।
ਵੀ ਘੱਟ ਤੋਂ ਘੱਟ ਆਪਣੇ ਜਿਹੜੇ ਪਸ਼ੂ ਹੈਗੇ ਆ ਉਹਨਾਂ ਦਾ ਵੀ ਕੋਈ ਨਾ ਕੋਈ ਹੀਲਾ ਵਸੀਲਾ ਇਹਦੇ 'ਚ ਹੋ ਸਕਦਾ ਹੈਗਾ।
ਹੂੰ।
ਵੀ ਇਹ ਵੀ ਜਿਹੜੀ ਯਾਨੀ ਕਿ ਆਪਾਂ ਪੰਦਰਾਂ, ਕਿਉਂਕਿ ਮੌਸਮ ਹੈ ਜਿਵੇਂ ਅੱਗੇ ਠੰਡ ਹੋਊਗੀ
ਹੂੰ।
ਜਾਂ ਜਿਹੜਾ ਮੌਸਮ ਹੈ ਇਹਦੇ ਵਿੱਚ ਹੋ ਸਕਦਾ ਹੋਰ ਕਿਸਮ ਇੰਨਾ ਵਧੀਆ ਨਾ ਚੱਲ ਸਕੇ ਜਿੰਨੀਆਂ ਇਹ ਯਾਨੀ ਕਿ ਰਿਜ਼ਲਟ ਦੇ ਸਕਦੇ ਜਿਹੜੀਆਂ ਮੈਂ ਕਿਸਮਾਂ ਦੱਸੀਆਂ ਹੈਗੀਆਂ।
ਹੂੰ।
ਤੇ ਇਹ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਕਿਸਮਾਂ ਹੈਗੀਆਂ ਤੇ ਉੱਥੋਂ ਤੁਸੀਂ ਬੀਜ ਲੈ ਸਕਦੇ ਹੋ।
ਜੀ।
ਤੇ ਇਸੇ ਤਰ੍ਹਾਂ ਇੱਕ ਯਾਨੀ ਕਿ ਹਾੜੀ ਦੀ ਚਾਰਿਆਂ ਦੀ ਫਸਲ ਹੈਗੀ ਆ ਬਰਸੀਮ, ਤੇ ਆਮ ਤੌਰ ਤੇ ਆਪਾਂ ਇਹਦੀ ਬਿਜਾਈ ਲੇਟ ਕਰਦੇ ਹਾਂ ਕਈ ਵਾਰੀ, ਜਿਵੇਂ ਝੋਨੇ ਵਾਲੇ ਖੇਤ ਖਾਲੀ ਹੋਊਗਾ ਨਵੰਬਰ 'ਚ ਜਾ ਵੜਦੇ ਹਾਂ, ਤੇ ਇਹਦੀ ਇਹ ਹੈ ਵੀ ਇਸ ਮਹੀਨੇ ਦੇ ਵਿੱਚ ਅੱਧ ਵਿਚਕਾਰ ਜਾਂ ਉਹ ਤੋਂ ਬਾਅਦ ਇਹਦੀ ਕਦੇ ਵੀ ਬਿਜਾਈ ਕਰ ਸਕਦੇ ਹੋ ਬਰਸੀਮ ਦੀ ਵੀ।
ਹੂੰ। ਹੂੰ। ਜੀ।
ਤੇ ਇਹਦੇ 'ਚ ਜਿਹੜਾ ਪਹਿਲਾ ਲਾਵਾ ਹੈ ਉਹਨੂੰ ਵਧਾਉਣ ਵਾਸਤੇ ਇਹਦੇ ਵਿੱਚ ਜਮੀ ਪਾ ਸਕਦੇ ਹੋ ਤੁਸੀਂ, ਰਾਇਆ ਪਾ ਸਕਦੇ ਹੋ ਤੇ ਤੋੜੀਆ ਵਿੱਚ ਪਾ ਸਕਦੇ ਹੋ।
ਹੂੰ।
ਤੇ ਉਹਦੇ ਨਾਲ ਇਹ ਹੈ ਵੀ ਤੁਹਾਡੇ ਜਿਹੜੇ ਪੱਠਿਆਂ ਦੀ ਮਾਤਰਾ ਵੱਧ ਜੂਗੀ ਤੇ ਛੇਤੀ ਤਿਆਰ ਹੋ ਜਾਣਗੇ।
ਹੂੰ। ਹੂੰ।
ਤੇ ਜੇ ਯਾਨੀ ਕਿ ਇਹਨੂੰ ਸਤੰਬਰ 'ਚ ਬੀਜਦੇ ਆ ਤੁਸੀਂ, ਅੱਧ ਸਤੰਬਰ 'ਚ, ਤਾਂ ਤੁਹਾਡਾ ਯਾਨੀ ਕਿ ਤੀਹ ਪੈਂਤੀ ਦਿਨਾਂ 'ਤੇ ਇਹ ਵਾਢੀ ਨੂੰ ਤਿਆਰ ਹੋ ਜਾਂਦਾ ਹੈਗਾ ਪਹਿਲੀ ਨੂੰ।
ਹੂੰ।
ਪਰ ਜੇ ਇਸੇ ਬਰਸੀਮ ਨੂੰ ਤੁਸੀਂ ਜਾ ਕੇ ਅਕਤੂਬਰ 'ਚ ਬੀਜਦੇ ਹੋ, ਨਵੰਬਰ 'ਚ ਬੀਜਦੇ ਹੋ, ਅਖੀਰ 'ਚ ਜਾ ਕੇ, ਤਾਂ ਤੁਹਾਡਾ ਯਾਨੀ ਕਿ ਤਿਆਰ ਹੋਣ ਨੂੰ ਤਕਰੀਬਨ ਦੋ ਮਹੀਨੇ ਲੱਗ ਜਾਂਦੇ ਆ।
ਹੂੰ।
ਵੀ ਮੌਸਮ ਦਾ ਬੜਾ ਫਰਕ ਹੈਗਾ, ਪਰ ਜਿਹੜਾ ਵਿੱਚ ਆਪਾਂ ਜਮੀ ਲਾਵਾਂਗੇ, ਜਮੀ ਰਲਾ ਰਲਾ ਸਕਦੇ ਹਾਂ। ਜਿਵੇਂ ਮੰਨ ਲਓ ਦਸ ਕਿੱਲੋ ਬੀਜ ਪੈਂਦਾ ਹੈਗਾ, ਅੱਠ ਤੋਂ ਦਸ ਕਿੱਲੋ ਇੱਕ ਕਿੱਲੇ ਦੇ ਵਿੱਚ, ਤਾਂ ਉਹਦੇ ਵਿੱਚ ਤੁਸੀਂ ਬਾਰਾਂ ਕੁ ਕਿੱਲੋ ਜਿਹੜੀ ਜਮੀ ਹੈ ਉਹਦਾ ਬੀਜ ਪਾ ਲਓ, ਤਾਂ ਉਹ ਯਾਨੀ ਕਿ ਵਧੀਆ ਪੱਠੇ ਤੁਹਾਨੂੰ ਛੇਤੀ ਅਤੇ ਪਹਿਲਾਂ ਯਾਨੀ ਕਿ ਮਿਲ ਜਾਣੇ ਹੈਗੇ ਆ।
ਹੂੰ। ਹੂੰ। ਹੂੰ।
ਅਤੇ ਇਸੇ ਤਰ੍ਹਾਂ ਯਾਨੀ ਕਿ ਜੇ ਸਰ੍ਹੋਂ ਪਾਉਣੀ ਹੋਵੇ ਜਾਂ ਰਾਇਆ ਪਾਉਣਾ ਹੋਵੇ, ਉਹ ਪੌਣਾ ਕਿੱਲੋ ਪੂਰੇ ਕਿੱਲੇ ਦੇ ਵਿੱਚ ਪਾਉਣ ਦੀ ਲੋੜ ਹੈਗੀ ਆ।
ਜੀ।
ਅਤੇ ਇਸੇ ਤਰ੍ਹਾਂ ਇਹਦੇ ਵਿੱਚ ਰਾਈ ਘਾਹ ਵੀ ਰਲਾ ਸਕਦੇ ਹਾਂ,
ਹੂੰ।
ਅਤੇ ਉਹ ਇੱਕ ਕਿੱਲੋ ਪੈਣਾ ਹੈਗਾ ਪੂਰੇ ਕਿੱਲੇ ਦੇ ਵਿੱਚ ਬਰਸੀਮ ਦੇ ਨਾਲ।
ਜੀ।
ਅਤੇ ਇਹਦੇ ਨਾਲ ਜਿਹੜਾ ਹੈਗਾ ਚਾਰਾ ਉਹ ਵੀ ਸਵਾਦਲਾ ਬਣ ਜਾਊਗਾ ਅਤੇ ਮਾਤਰਾ ਵੀ ਵੱਧ ਜਾਣੀ ਹੈ ਅਤੇ ਛੇਤੀ ਵੀ ਹੋ ਸਕਦਾ ਵੀ ਪਸ਼ੂਆਂ ਦੇ ਸੰਬੰਧ ਦੇ ਵਿੱਚ ਇਹ ਆਪਾਂ ਕਰ ਸਕਦੇ ਹੈਗੇ ਹਾਂ।
ਹੂੰ।
ਅਤੇ ਇੱਕ ਜਿੱਥੇ ਲੱਗਦਾ ਕਿ ਅਜੇ ਪਾਣੀ ਲੇਟ ਉਤਰੂਗਾ ਅਤੇ ਜਾ ਕੇ ਤੁਹਾਡਾ ਯਾਨੀ ਕਿ ਅਖੀਰ ਸਤੰਬਰ ਦੇ ਵਿੱਚ ਜਾਂ ਪੰਦਰਾਂ ਸਤੰਬਰ ਤੋਂ ਬਾਅਦ ਤੁਹਾਡੀ ਉੱਥੇ ਬਿਜਾਈ ਹੋ ਹੋਵੇ, ਤਾਂ ਉੱਥੇ ਤੁਸੀਂ ਗੰਨੇ ਦੀ ਕਾਸ਼ਤ ਕਰ ਸਕਦੇ ਹੋ, ਜਿਹੜੀਆਂ ਅਗੇਤੀਆਂ ਯਾਨੀ ਕਿ ਪੱਕਣ ਵਾਲੀਆਂ ਕਿਸਮਾਂ ਹੈਗੀਆਂ, ਜਿਵੇਂ ਸੀ ਓ ਪੀ ਵੀ ਪਚਾਨਵੇਂ ਨੰਬਰ ਹੈਗੀ ਆ, ਸੀ ਓ ਪੀ ਵੀ ਛਿਆਨਵੇਂ ਨੰਬਰ ਹੈ, ਸੀ ਓ ਪੀ ਵੀ ਬਾਨਵੇਂ ਨੰਬਰ ਹੈਗੀ ਆ।
ਹੂੰ। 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 ਹੂੰ।
ਅਤੇ ਇਸੇ ਤਰ੍ਹਾਂ ਇਹ ਪੰਜ ਛੇ ਕਿਸਮਾਂ ਜਿਹੜੇ ਅਗੇਤੀਆਂ ਕਿਸਮਾਂ, ਚਾਲੀ ਕੁ ਕੁਇੰਟਲ ਦਾ ਬੀਜ ਪੈਂਦਾ ਹੈਗਾ ਅਤੇ ਇਹਨੂੰ ਤੁਸੀਂ ਪੰਦਰਾਂ ਸਤੰਬਰ ਤੋਂ ਬਿਜਾਈ ਇਹਦੀ ਸਟਾਰਟ ਕਰ ਸਕਦੇ ਹੋ।
ਹੂੰ।
ਅਤੇ ਗੰਨਾ ਇੱਕ ਇਹੋ ਜਿਹੀ ਫਸਲ ਹੈ, ਵੈਸੇ ਵੀ ਤੁਸੀਂ ਦੇਖਿਆ ਹੋਊਗਾ ਜਦੋਂ ਪਿਕਚਰਾਂ 'ਚ ਆਪਾਂ ਦੇਖਦੇ ਹੈਗੇ ਹਾਂ, ਮੀਡੀਆ 'ਤੇ ਦੇਖਿਆ ਹੈਗਾ ਜਿੱਥੇ ਫਲੱਡ ਆਇਆ ਹੋਇਆ ਅਤੇ ਉੱਥੇ ਗੰਨਾ ਉੱਚਾ ਹੋਣ ਕਰਕੇ ਝੋਨਾ ਤਾਂ ਨਹੀਂ ਨਜ਼ਰ ਆਉਂਦਾ ਹੈਗਾ, ਪਰ ਉੱਥੇ ਗੰਨਾ ਜ਼ਰੂਰ ਖੜ੍ਹਿਆ ਹੈਗਾ।
ਜੀ। ਹੂੰ। ਹੂੰ। ਜੀ।
ਵੀ ਇਹ ਹੈ ਵੀ ਗੰਨਾ ਜਿਹੜਾ ਹੈਗਾ ਪਾਣੀ ਨੂੰ ਵੀ ਕਾਫੀ ਮਾਤਰਾ, ਕਾਫੀ ਹੱਦ ਤੱਕ ਜਿਹੜਾ ਸਹਾਰ ਸਕਦਾ ਹੈਗਾ ਅਤੇ ਇਹ ਕਰ ਸਕਦੇ ਹੈਗੇ ਆ।
ਹੂੰ।
ਹੁਣ ਇਹ ਤੋਂ ਅੱਗੇ ਜੇ ਆਪਾਂ ਗੱਲ ਕਰੀਏ, ਕਿਉਂਕਿ ਹੁਣ ਆਪਾਂ ਸਬਜ਼ੀਆਂ ਦਾ ਵੀ ਯਾਨੀ ਕਿ ਸੋਚਣਾ ਹੈਗਾ, ਖਾਣ ਨੂੰ ਚਾਹੀਦੀਆਂ ਹੈਗੀਆਂ, ਅਤੇ ਕਿਸਾਨ ਵੀਰ ਜਿਹੜੇ ਇਸ ਕੰਮ 'ਚ ਲੱਗੇ ਹੋਏ ਆ ਅਤੇ ਉਹਨਾਂ ਦਾ ਵੀ ਯਾਨੀ ਕਿ ਜਿਹੜੇ ਖੇਤ ਹੈਗੇ ਆ, ਜੇ ਤੁਹਾਡੇ ਸਤੰਬਰ ਅਖੀਰ ਦੇ ਵਿੱਚ ਖਾਲੀ ਹੁੰਦੇ ਆ, ਤਾਂ ਉੱਥੇ ਤੁਸੀਂ ਆਲੂਆਂ ਦੀ ਕਾਸ਼ਤ ਕਰ ਸਕਦੇ ਹੈਗੇ ਹੋ।
ਹੂੰ। ਹਾਂਜੀ। ਹੂੰ। ਹੂੰ।
ਵੈਸੇ ਤਾਂ ਜਿਹੜਾ ਯਾਨੀ ਕਿ ਆਪਣਾ ਨੀਮ ਪਹਾੜੀ ਏਰੀਆ ਹੈਗਾ, ਉਹਦੇ ਵਿੱਚ ਤਾਂ ਤੁਸੀਂ ਇੱਕ ਸਤੰਬਰ ਤੋਂ ਪੰਦਰਾਂ ਸਤੰਬਰ ਦੇ ਵਿੱਚ ਵੀ ਯਾਨੀ ਕਿ ਆਲੂ ਲਾ ਸਕਦੇ ਆ।
ਹੂੰ।
ਅਤੇ ਉਹਦੇ ਵਿੱਚ ਜਿਵੇਂ ਕੁਫਰੀ ਸੂਰਿਆ ਹੈਗੀ ਆ, ਕੁਫਰੀ ਪੁਖਰਾਜ ਹੈ, ਕੁਫਰੀ ਅਸ਼ੋਕਾ ਹੈਗੀ ਆ, ਕੁਫਰੀ ਚੰਦਰਮੁਖੀ ਹੈ, ਇਹ ਅਗੇਤੀਆਂ ਕਿਸਮਾਂ ਹੈਗੀਆਂ।
ਹੂੰ।
ਬਾਰਾਂ ਤੋਂ ਪੰਦਰਾਂ ਕੁਇੰਟਲ ਇਹਦਾ ਯਾਨੀ ਕਿ ਉਹ ਹੈਗਾ। ਅਤੇ ਜਿਹੜੀ ਅਗੇਤੀ ਕਿਸਮ ਹੈ ਵੈਸੇ ਵੀ ਪੈਸੇ ਵਧੀਆ ਦੇ ਜਾਂਦੀ ਹੈ, ਵੀ ਇਹਦੇ ਬਾਰੇ ਵੀ ਤੁਸੀਂ ਯਾਨੀ ਕਿ ਵਿਉਂਤਬੰਦੀ ਆਪਣੀ ਬਣਾ ਸਕਦੇ ਹੈਗੇ ਆ।
ਹੂੰ।
ਅਤੇ ਇਸੇ ਤਰ੍ਹਾਂ ਯਾਨੀ ਕਿ ਮਟਰ ਤਕਰੀਬਨ ਯਾਨੀ ਕਿ ਹਰ ਘਰ ਦੇ ਵਿੱਚ ਬਣਦਾ ਹੈਗਾ ਅਤੇ ਕਾਫੀ ਮਾਤਰਾ 'ਚ ਬੀਜਿਆ ਜਾਂਦਾ।
ਹੂੰ। ਬਿਲਕੁਲ। ਹੂੰ।
ਅਤੇ ਇਹਦੀ ਵੀ ਕਾਸ਼ਤ ਤੁਸੀਂ ਯਾਨੀ ਕਿ ਜਦੋਂ ਟੈਂਪਰੇਚਰ ਅੱਜ ਕੱਲ੍ਹ ਤਾਂ ਵੈਸੇ ਹੀ ਘੱਟ ਹੈਗਾ, ਇਹਦਾ ਇੱਕੋ ਧਿਆਨ ਰੱਖਣਾ ਵੀ ਜਦੋਂ ਤੁਹਾਡਾ ਦਿਨ ਦਾ ਟੈਂਪਰੇਚਰ ਤੀਹ ਡਿਗਰੀ ਤੋਂ ਨਹੀਂ ਵੱਧਦਾ, ਉਦੋਂ ਘੱਟ ਰਹਿੰਦਾ ਹੈਗਾ, ਤਾਂ ਇਹ ਸਮਝੋ ਤੁਸੀਂ ਯਾਨੀ ਕਿ ਮਟਰ ਬੀਜ ਸਕਦੇ ਹੋ।
ਹੂੰ। ਹੂੰ। ਹੂੰ।
ਤੇ ਅੱਜ ਕੱਲ੍ਹ ਤਾਂ ਯਾਨੀ ਕਿ ਪੱਚੀ ਛੱਬੀ ਚੱਲ ਰਿਹਾ ਹੈਗਾ, ਤੇ ਜਿਹੋ ਜਿਹਾ ਮੌਸਮ ਹੈ, ਹਾਲ ਹਾਲਾਤ ਹੈਗੇ, ਮੈਨੂੰ ਨਹੀਂ ਲੱਗਦਾ ਕੋਈ ਟੈਂਪਰੇਚਰ ਜ਼ਿਆਦਾ ਵਧੂਗਾ।
ਹੂੰ। ਜੀ।
ਤੇ ਇਹਦੇ ਵਿੱਚ ਤੁਸੀਂ ਕਾਸ਼ਤ ਕਰ ਸਕਦੇ ਹੋ। ਇਹਦੇ ਵਾਸਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਦੋ ਕਿਸਮਾਂ ਦਿੱਤੀਆਂ, ਜਿਹਨਾਂ ਨੂੰ ਅਗੇਤੀ ਕਿਸਮਾਂ ਕਹਿੰਦੇ ਆ।
ਹੂੰ।
ਇੱਕ ਏ ਪੀ ਤਿੰਨ ਹੈਗੀ ਆ ਤੇ ਇੱਕ ਹੈਗੀ ਆ ਅਗੇਤਾ ਸੱਤ।
ਹੂੰ।
ਇਹਦੇ ਵਿੱਚ ਚਾਲੀ ਕੁ ਕਿੱਲੋ ਬੀਜ ਪੈਣਾ ਕਿੱਲੇ ਦਾ, ਤੇ ਇਹਨੂੰ ਵੀ ਤੁਸੀਂ ਅੱਧ ਸਤੰਬਰ ਤੋਂ ਲੈ ਕੇ ਅੱਗੇ ਤੱਕ ਯਾਨੀ ਕਿ ਬਿਜਾਈ ਕਰ ਸਕਦੇ ਆ।
ਹੂੰ। ਹੂੰ।
ਤੇ ਇਸੇ ਤਰ੍ਹਾਂ ਯਾਨੀ ਕਿ ਤੁਸੀਂ ਦੇਖਿਆ ਹੋਊਗਾ ਪਿਛਲੀ ਵਾਰ ਜਿਹੜਾ ਲਸਣ ਹੈ ਚਾਰ ਸੌ ਰੁਪਏ ਕਿੱਲੋ ਜਾਂ ਤੋਂ ਵੱਧ ਵੀ ਵਿਕਿਆ ਹੈਗਾ।
ਹੂੰ। ਬਿਲਕੁਲ।
ਤੇ ਹੁਣ ਜਿਹੜਾ ਹੈਗਾ ਟਰਾਲਿਆਂ ਦੇ ਉੱਤੇ ਸੌ ਰੁਪਏ ਕਿੱਲੋ, ਸਵਾ ਸੌ ਰੁਪਏ ਕਿੱਲੋ ਵਿਕ ਰਿਹਾ ਹੈਗਾ।
ਹੂੰ।
ਤੇ ਜਿਹੜੀ ਲਸਣ ਦੀ ਬਿਜਾਈ ਦਾ ਵੀ ਢੁਕਵਾਂ ਸਮਾਂ ਹੈਗਾ ਸਤੰਬਰ 'ਚ ਜੇ ਬੀਜਿਆ ਜਾਵੇ ਤਾਂ ਉਹਦੇ 'ਚ ਜਿਹੜੀ ਸਮੱਸਿਆਵਾਂ ਘੱਟ ਆਉਂਦੀਆਂ ਹੈਗੀਆਂ।
ਹੂੰ।
ਤੇ ਜੇ ਨਦੀਨਾਂ ਤੋਂ ਬਚਾਉਣਾ ਹੋਵੇ ਤਾਂ ਵਿੱਚ ਤੁਸੀਂ ਪਰਾਲੀ ਖੰਡਾ ਦਿਓ, ਜਿਵੇਂ ਹੁਣ ਪਰਾਲੀ ਆਪਣੀ ਵਾਧੂ ਹੋਣੀ ਹੈ।
ਹੂੰ।
ਤੇ ਇਹਦੇ ਵਾਸਤੇ ਸਵਾ ਦੋ ਤੋਂ ਢਾਈ ਕੁਇੰਟਲ ਜਿਹੜਾ ਹੈਗਾ ਬੀਜ ਚਾਹੀਦਾ ਹੈਗਾ। ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਕਿਸਮ ਹੈਗੀ ਆ ਪੀ ਜੀ ਅਠਾਰਾਂ, ਬਹੁਤ ਵਧੀਆ ਕਿਸਮ ਹੈਗੀ ਆ।
ਹੂੰ।
ਤਾਂ ਇਹਨੂੰ ਤੁਸੀਂ ਪੰਦਰਾਂ ਤੋਂ ਤੀਹ ਸਤੰਬਰ ਦੇ ਵਿੱਚ ਜੇ ਬੀਜੋਗੇ ਤਾਂ ਯਾਨੀ ਕਿ ਇਹ ਵੀ ਇੱਕ ਖਾਲੀ ਖੇਤ ਦੇ ਵਿੱਚ ਵਿਉਂਤਬੰਦੀ ਤੌਰ ਤੇ ਕੰਮ ਆ ਸਕਦਾ ਹੈ।
ਹੂੰ। ਜੀ।
ਤੇ ਇਸੇ ਤਰ੍ਹਾਂ ਸਬਜ਼ੀਆਂ 'ਚ ਪਾਲਕ ਹੈ, ਪਾਲਕ ਤੁਸੀਂ ਅਗਸਤ ਤੋਂ ਸਤੰਬਰ ਤੱਕ ਬਿਜਾਈ ਕਰ ਸਕਦੇ ਹੋ। ਚਾਰ ਤੋਂ ਛੇ ਕਿੱਲੋ ਲੋੜ ਪੈਂਦੀ ਹੈ ਕਿੱਲੇ ਵਾਸਤੇ।
ਹੂੰ। ਹੂੰ।
ਤੇ ਇਹਦੀ ਕਿਸਮ ਹੈ, ਕਿਸਮ ਦਾ ਜ਼ਰੂਰ ਧਿਆਨ ਰੱਖਣਾ ਹੈਗਾ, ਪੰਜਾਬ ਗ੍ਰੀਨ।
ਹੂੰ।
ਤੇ ਇਸੇ ਤਰ੍ਹਾਂ ਗੋਭੀ ਹੈਗੀ ਆ, ਫੁੱਲ ਗੋਭੀ, ਤੇ ਉਹਦੀ ਜੇ ਯਾਨੀ ਕਿ ਪਨੀਰੀ ਹੈਗੀ ਆ, ਕਿਉਂਕਿ ਪਨੀਰੀ ਵਾਲੇ ਵਿਉਂਤਬੰਦੀ ਰੱਖਦੇ ਹੈਗੇ ਆ, ਤਾਂ ਇਹ ਜੇ ਲਾਉਣੀ ਹੋਵੇ ਇਹਨਾਂ ਦਿਨਾਂ 'ਚ ਲਾ ਸਕਦੇ ਆ।
ਜੀ। ਹੂੰ।
ਤਾਂ ਇਹ ਕਿਸਮ ਹੈਗੀ ਆ ਪੰਜਾਬ ਮੱਘਰੀ,
ਹੂੰ।
ਤੇ ਇਹਦੀ ਕਾਸ਼ਤ ਕਰ ਸਕਦੇ ਆ। ਤੇ ਇਸੇ ਤਰ੍ਹਾਂ ਜਿਹੜੀਆਂ ਜੜ ਵਾਲੀਆਂ ਫਸਲਾਂ ਹੈਗੀਆਂ, ਸਬਜ਼ੀ ਵਾਲੀਆਂ, ਜਿਵੇਂ ਯਾਨੀ ਕਿ ਮੂਲੀ ਹੈ ਤੇ ਸਲਗਮ ਹੈਗਾ, ਗਾਜਰ ਹੈ, ਤੇ ਇਹਨਾਂ ਦੀ ਬਿਜਾਈ ਵੀ ਅਗਸਤ ਤੇ ਸਤੰਬਰ ਦੇ ਵਿੱਚ ਆਪਾਂ ਕਰ ਸਕਦੇ ਹੈਗੇ ਆ।
ਹੂੰ। ਹੂੰ। ਹੂੰ।
ਤੇ ਇਹਨਾਂ ਦੇ ਕਿਸਮਾਂ ਹੈਗੀਆਂ, ਜਿਵੇਂ ਮੂਲੀ ਹੈ ਪੰਜਾਬ ਸਫੇਦ ਮੂਲੀ ਨੰਬਰ ਦੋ, ਤੇ ਜਿਹੜਾ ਆਪਣਾ ਹੈਗਾ ਸਲਗਮ ਉਹ ਐਲ ਨੰਬਰ ਇੱਕ।
ਹੂੰ। ਹੂੰ।
ਤੇ ਇਹਨਾਂ ਦਾ ਚਾਰ ਤੋਂ ਪੰਜ ਕਿੱਲੋ ਬੀਜ ਲੋੜ ਪੈਣੀ ਹੈ ਇੱਕ ਕਿੱਲੇ ਵਾਸਤੇ, ਤੇ ਇਹਦੀ ਤੁਸੀਂ ਬਿਜਾਈ ਕਰ ਸਕਦੇ ਹੋ।
ਹੂੰ।
ਇਸੇ ਤਰ੍ਹਾਂ ਜਿਹੜੀ ਗਾਜਰ ਦੀ ਆਪਾਂ ਗੱਲ ਕੀਤੀ ਸੀ, ਅਗੇਤੀ ਹਾਲਤਾਂ ਦੇ ਵਿੱਚ ਅਗਸਤ ਤੇ ਸਤੰਬਰ ਦੇ ਵਿੱਚ ਬਿਜਾਈ ਕਰ ਸਕਦੇ ਹਾਂ।
ਜੀ।
ਪੰਜਾਬ ਬਲੈਕ ਬਿਊਟੀ ਤੇ ਪੀ ਸੀ ਇੱਕ ਸੌ ਇਕਾਹਠ, ਤੇ ਇਹਦਾ ਬੀਜ ਆਪਾਂ ਨੂੰ ਯਾਨੀ ਕਿ ਘੱਟ ਮਾਤਰਾ 'ਚ ਲੋੜ ਪਊਗੀ, ਦੋ ਤੋਂ ਤਿੰਨ ਕਿੱਲੋ ਬੀਜ ਦੇ ਨਾਲ ਇੱਕ ਕਿੱਲੇ ਦੀ ਬਿਜਾਈ ਹੋ ਜਾਂਦੀ ਹੈਗੀ ਆ।
ਹੂੰ। ਹੂੰ। ਹੂੰ।
ਵੀ ਇਹਨਾਂ ਚੀਜ਼ਾਂ ਦਾ ਯਾਨੀ ਕਿ ਕਾਫੀ ਚੀਜ਼ਾਂ ਮੈਂ ਦੱਸਤੀਆਂ, ਦਸ ਬਾਰਾਂ ਫਸਲਾਂ।
ਹੂੰ।
ਤੇ ਜੇ ਫੇਰ ਵੀ ਤੁਹਾਡਾ ਕੋਈ ਭੁੱਲ ਭੁਲੇਖਾ ਹੁੰਦਾ ਹੈਗਾ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਆ, ਫਾਰਮ ਸਲਾਹਕਾਰ ਕੇਂਦਰ ਹੈਗੇ ਆ, ਤੇ ਪੰਜਾਬ ਸਰਕਾਰ ਦੇ ਜਿਹੜੇ ਮੁੱਖ ਖੇਤੀਬਾੜੀ ਅਫਸਰ ਆ ਉਹਨਾਂ ਦੇ ਖੇਤੀ ਵਿਕਾਸ ਅਫਸਰ ਹੈਗੇ ਆ ਬਲਾਕਸ ਦੇ ਵਿੱਚ, ਜਾਂ ਹਾਰਟੀਕਲਚਰ ਡਿਵੈਲਪਮੈਂਟ ਅਫਸਰ ਹੈਗੇ ਆ, ਤੇ ਉਹਨਾਂ ਨਾਲ ਰਾਬਤਾ ਜ਼ਰੂਰ ਰੱਖੋ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਯਾਨੀ ਕਿ ਕਿਉਂਕਿ ਜਿੱਥੋਂ ਅਸੀਂ ਪੜ੍ਹੇ ਹਾਂ ਉੱਥੋਂ ਹੀ ਉਹ ਪੜ੍ਹੇ ਹੋਏ ਆ, ਤੇ ਉਹਨਾਂ ਕੋਲੇ ਸਾਰੀ ਜਾਣਕਾਰੀ ਭਰਪੂਰ ਮਾਤਰਾ 'ਚ ਹੈਗੀ ਆ, ਉੱਥੋਂ ਆਪਾਂ ਲੈ ਕੇ ਫਾਇਦਾ ਉਠਾ ਸਕਦੇ ਹਾਂ।
ਹੂੰ। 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 ਹੂੰ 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 ਜੀ।
ਇੱਕ ਜਿਵੇਂ ਖੇਤੀ ਦੀ ਗੱਲ ਕਰ ਰਹੇ ਸੀ, ਬੀਜਾਂ ਦੀ ਗੱਲ ਕਰ ਰਹੇ ਸੀ, ਤੇ ਇੱਕ ਮੈਂ ਥੋੜ੍ਹਾ ਜਿਹਾ ਹੋਰ ਦੱਸਣਾ ਚਾਹਾਂਗਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਜਿਹੜੀ ਸਤੰਬਰ ਮਹੀਨੇ ਦੇ ਵਿੱਚ ਮੇਲਿਆਂ ਦਾ ਆਯੋਜਨ ਕਰਦੇ ਆ।
ਹਾਂਜੀ। ਹੂੰ ਹਾਂਜੀ।
ਤੇ ਉਹਨਾਂ ਮੇਲਿਆਂ ਦੇ ਵਿੱਚ ਜਿਹੜਾ ਇਹ ਬੀਜ ਹੈ ਉਹ ਮਿਲਦਾ ਹੈਗਾ।
ਹੂੰ
ਤੇ ਥੋੜ੍ਹਾ ਜਿਹਾ ਮੈਂ ਦੱਸਣਾ ਚਾਹੂੰਗਾ ਵੀ ਕਿਹੜਾ ਮੇਲਾ ਕਿੱਥੇ ਲੱਗ ਰਿਹਾ ਤੇ ਕਿੰਨੀ ਤਰੀਕ ਨੂੰ ਲੱਗਣਾ ਹੈਗਾ।
ਜੀ। ਹੂੰ
ਸਭ ਤੋਂ ਪਹਿਲਾ ਮੇਲਾ ਤਾਂ ਵੈਸੇ ਯਾਨੀ ਕਿ ਅੰਮ੍ਰਿਤਸਰ ਲੱਗਣਾ ਸੀ ਨਾਗ ਕਲਾਂ ਦੇ ਵਿੱਚ, ਪਰ ਉਹ ਪਾਣੀ ਆਉਣ ਕਰਕੇ ਉਹ ਇੱਕ ਮਹੀਨਾ ਲੇਟ ਕਰਤਾ, ਉਹ ਲੱਗਣਾ ਹੈਗਾ ਇੱਕ ਅਕਤੂਬਰ ਨੂੰ।
ਹੂੰ ਹੂੰ ਹੂੰ
ਤੇ ਜਿਹੜੇ ਹੁਣ ਲੱਗਣੇ ਹੈਗੇ ਬਾਰਾਂ ਨਵੰਬਰ ਬਾਰਾਂ ਸਤੰਬਰ ਨੂੰ ਨਵਾਂ ਸ਼ਹਿਰ ਆ ਬੱਲੋਵਾਲ ਸੌਂਕੜੀ, ਉੱਥੇ ਰਿਸਰਚ ਫਾਰਮ ਹੈਗਾ, ਹਰ ਸਾਲ ਮੇਲਾ ਲੱਗਦਾ ਤੇ ਉੱਥੇ ਉਸ ਇਲਾਕੇ ਦੇ ਫਾਰਮਰ ਜਾ ਕੇ ਉੱਥੋਂ ਜਿਹੜੇ ਇਹਨਾਂ ਕਿਸਮਾਂ ਦੇ ਬੀਜ ਆ ਜਿਹੜੇ ਪ੍ਰਾਪਤ ਕਰ ਸਕਦੇ ਹੈਗੇ ਆ।
ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਯਾਨੀ ਕਿ ਸੋਲਾਂ ਸਤੰਬਰ ਨੂੰ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਪਟਿਆਲੇ ਵਿਖੇ ਮੇਲਾ ਲੱਗਣਾ ਹੈਗਾ।
ਜੀ।
ਤਾਂ ਇੱਥੇ ਵੀ ਜਿੰਨਾ ਵੀ ਯਾਨੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਨਵੀਆਂ ਕਿਸਮਾਂ ਦੀ ਨਵੇਂ ਬੀਜ ਦਿੱਤੇ ਹੈਗੇ ਆ ਜਾਂ ਕੋਈ ਨਵੀਂ ਤਕਨੀਕ ਹੈ, ਉਹ ਸਾਰਿਆਂ ਦਾ ਬੜੇ ਬਖੂਬੀ ਤਰੀਕੇ ਨਾਲ ਪ੍ਰਦਰਸ਼ਨ ਕਰਦੇ ਹੈਗੇ ਆ, ਤੇ ਉਹ ਚੀਜ਼ ਤੁਸੀਂ ਯਾਨੀ ਕਿ ਉੱਥੋਂ ਲੈ ਸਕਦੇ ਹੋ।
ਹੂੰ ਹੂੰ ਜੀ।
ਤੇ ਜਿਹੜਾ ਫਰੀਦਕੋਟ ਵਾਲਾ ਏਰੀਆ ਹੈਗਾ ਤੇ ਉੱਥੇ ਮੇਲਾ ਲੱਗਣਾ ਅਠਾਰਾਂ ਸਤੰਬਰ ਨੂੰ।
ਹੂੰ ਹੂੰ
ਤੇ ਇਸੇ ਤਰ੍ਹਾਂ ਗੁਰਦਾਸਪੁਰ ਜਿੱਥੇ ਕਾਫੀ ਯਾਨੀ ਕਿ ਸਮੱਸਿਆ ਫਲੱਡ ਦੀ ਆਈ ਹੋਈ ਹੈ, ਉੱਥੇ ਚੌਵੀ ਸਤੰਬਰ ਨੂੰ ਜਿਹੜਾ ਹੈਗਾ ਮੇਲਾ ਲੱਗਣਾ।
ਹੂੰ ਹੂੰ
ਤੇ ਇੱਕ ਸਾਡਾ ਮੁੱਖ ਮੇਲਾ ਹੁੰਦਾ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਤੇ ਉਹ ਛੱਬੀ ਤੇ ਸਤਾਈ ਸਤੰਬਰ ਨੂੰ ਹੈ, ਦੋ ਦਿਨਾਂ ਮੇਲਾ ਹੁੰਦਾ ਹੈਗਾ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿਖੇ ਲੱਗਣਾ ਹੈਗਾ।
ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਜਿਹੜਾ ਅਖੀਰਲਾ ਮੇਲਾ ਸਾਡਾ ਹੁੰਦਾ ਸੀ ਉਹ ਬਠਿੰਡੇ ਹੁੰਦਾ ਸੀ, ਜਿਹੜਾ ਕਿ ਤੀਹ ਸਤੰਬਰ ਨੂੰ ਲੱਗਣਾ ਹੈਗਾ।
ਹੂੰ ਜੀ।
ਪਰ ਐਤਕੀ ਜਿਵੇਂ ਪਹਿਲਾਂ ਦੱਸਿਆ ਉਹ ਅਖੀਰਲਾ ਮੇਲਾ ਹੋ ਗਿਆ ਤੁਹਾਡਾ ਨਾਗ ਕਲਾਂ ਵਾਲਾ ਅੰਮ੍ਰਿਤਸਰ ਵਾਲਾ।
ਹੂੰ ਹੂੰ
ਵੀ ਇਸ ਤਰੀਕੇ ਨਾਲ ਤੁਸੀਂ ਇਹਨਾਂ ਮੇਲਿਆਂ ਦੇ ਵਿੱਚ ਪਹੁੰਚ ਕੇ ਜਿਹੜੀ ਮੈਂ ਗੱਲ ਕੀਤੀ ਹੈਗੀ ਆ, ਜਿਹਨਾਂ ਕਿਸਮਾਂ ਦਾ ਮੈਂ ਵੇਰਵਾ ਪਾਇਆ ਹੈਗਾ ਜਾਂ ਇਹਨਾਂ ਦੇ ਜਿੱਥੇ ਜਿੱਥੇ ਲੱਗਣੇ, ਤੁਸੀਂ ਪਹਿਲਾਂ ਜਾ ਕੇ ਵੀ ਉੱਥੇ ਜਾਣਕਾਰੀ ਲੈ ਸਕਦੇ ਹੋ, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਾਂ ਜਿੰਨੇ ਵੀ ਯਾਨੀ ਕਿ ਖੇਤੀਬਾੜੀ ਨਾਲ ਰਲਦੇ ਮਿਲਦੇ ਮਹਿਕਮੇ ਆ, ਤੇ ਉਹਨਾਂ ਦਾ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹ ਕਿਸਾਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣ ਤੇ ਉਹਨਾਂ ਦੇ ਯਾਨੀ ਕਿ ਹਮਦਰਦ ਬਣ ਕੇ ਤੇ ਤੁਹਾਡੇ ਵਾਸਤੇ ਜਿਹੜਾ ਬੀਜ ਹੈ ਅਗਾਊਂ ਵੀ ਪ੍ਰਬੰਧ ਕਰ ਸਕਦੇ ਹੈਗੇ ਆ।
ਹੂੰ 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 ਜੀ।
ਪਰ ਗੱਲ ਇਹ ਹੈ ਵੀ ਘਰ ਬੈਠੇ ਬਿਠਾਏ ਹੋ ਸਕਦਾ ਯਾਨੀ ਕਿ ਉਹ ਸਾਰੀ ਚੀਜ਼ ਤੁਹਾਡੇ ਕੋਲ ਨਾ ਪਹੁੰਚੇ, ਥੋੜ੍ਹੀ ਜਿਹੀ ਹਿੰਮਤ ਕਰਨੀ ਪੈਣੀ ਹੈਗੀ ਆ ਵੀ ਉਹਨਾਂ ਸੈਂਟਰਾਂ ਦੇ ਉੱਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਵੈਬਸਾਈਟ ਹੈਗੀ ਆ, ਉੱਥੇ ਚਲੇ ਜਾਓ ਤੇ ਜਿੰਨੇ ਵੀ ਯਾਨੀ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਉਹਨਾਂ ਦੇ mobile number, contact number, email ਵਗੈਰਾ ਹੈਗੀ ਆ।
ਹੂੰ ਹੂੰ
ਇਸੇ ਤਰ੍ਹਾਂ ਫਾਰਮ ਸਲਾਹਕਾਰ ਸੇਵਾ ਕੇਂਦਰ ਆ, ਉਹਨਾਂ ਦੇ ਸਾਰੇ ਕੰਟੈਕਟ ਹੈਗੇ ਆ, ਵੀ ਤੁਸੀਂ ਘਰ ਬੈਠੇ ਉਹਨਾਂ ਨਾਲ ਰਾਬਤਾ ਬਣਾ ਕੇ ਉਸ ਚੀਜ਼ ਬਾਰੇ ਜਾਣਕਾਰੀ ਲੈ ਸਕਦੇ ਹੋ।
ਜੀ।
ਤੇ ਜੇ ਕੋਈ ਤੁਹਾਨੂੰ ਲੱਗਦਾ ਵੀ ਵੱਧ ਮਾਤਰਾ 'ਚ ਸਮਾਨ ਚਾਹੀਦਾ ਹੈਗਾ, ਤਾਂ ਇੱਕ ਚਿੱਠੀ ਲਿਖ ਕੇ ਉਹਨਾਂ ਨੂੰ ਇੱਕ ਲਿਖਤੀ ਸੁਨੇਹਾ ਜਾਂ ਮੇਲ 'ਤੇ ਵੀ ਸਾਨੂੰ ਇੰਨੀ ਮਾਤਰਾ 'ਚ ਸਾਡਾ ਨੁਕਸਾਨ ਹੋ ਗਿਆ, ਵੀ ਇਸ ਚੀਜ਼ ਦਾ ਪ੍ਰਬੰਧ ਕੀਤਾ ਜਾਵੇ।
ਹੂੰ। ਹੂੰ। ਜੀ।
ਪਰ ਇੱਕ ਗੱਲ ਮੈਂ ਯਾਨੀ ਕਿ ਹੋਰ ਇਹਦੇ ਨਾਲ ਦੱਸਣਾ ਚਾਹਾਂਗਾ ਵੀ ਬੀਜ ਹੈ ਜਿਹੜਾ ਯੂਨੀਵਰਸਿਟੀ ਤਿਆਰ ਜ਼ਰੂਰ ਕਰਦੀ ਹੈ, ਪਰ ਜਿੰਨੀ ਯਾਨੀ ਕਿ ਪੰਜਾਬ ਵਾਸਤੇ ਲੋੜ ਹੈ ਤੇ ਉਹਦੇ ਨਾਲੋਂ ਬਹੁਤ ਘੱਟ ਮਾਤਰਾ ਦੇ ਵਿੱਚ ਪੈਦਾ ਕਰ ਪਾਉਂਦੀ ਹੈ, ਕਿਉਂਕਿ ਉਹਦੇ ਵਾਸਤੇ ਬਹੁਤ ਵੱਡਾ ਰਕਬਾ ਚਾਹੀਦਾ ਹੈਗਾ।
ਹੂੰ। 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 ਹੂੰ।
ਤੇ ਇਸ ਕਰਕੇ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਟ੍ਰੇਨਿੰਗ ਵੀ ਦਿੰਦੀ ਹੈਗੀ ਆ ਵੀ ਤੁਸੀਂ ਜਿਹੜਾ ਬੀਜ ਹੈ ਆਪਣੇ ਤਰੀਕੇ ਨਾਲ ਆਪਣੇ ਲੈਵਲ 'ਤੇ ਉਹਨੂੰ ਕਿਵੇਂ ਸਾਂਭਣਾ ਹੈਗਾ, ਜਿਵੇਂ ਆਪਣੇ ਪੁਰਾਣੇ ਬਜ਼ੁਰਗ ਸਾਂਭਦੇ ਹੁੰਦੇ ਸੀ, ਜਿਹਨੂੰ ਆਪਾਂ ਭੁੱਲ ਬੈਠੇ ਹੈਗੇ ਆ।
ਹੂੰ। ਜੀ। ਹੂੰ ਹੂੰ
ਤੇ ਜੇ ਆਪਾਂ ਝੋਨੇ ਦੀ ਗੱਲ ਕਰੀਏ, ਬੜਾ ਢੁਕਵਾਂ ਸਮਾਂ ਹੈਗਾ ਵੀ ਹੁਣ ਤੁਸੀਂ ਜਿਹੜਾ ਹੈਗਾ ਜਿੱਥੇ ਤੁਸੀਂ ਕੋਈ ਭਰੋਸੇਮੰਦ ਅਦਾਰੇ ਤੋਂ ਵੈਰਾਈਟੀ ਲਈ ਹੋਈ ਹੈ ਤੇ ਤੁਹਾਡੇ ਖੇਤਾਂ ਦੇ ਵਿੱਚ ਉਹ ਸਹੀ ਰਹਿੰਦੀ ਆ ਤੇ ਉਹਨੂੰ ਤੁਸੀਂ ਸਹੀ ਤਰੀਕੇ ਨਾਲ ਪਨੀਰੀ ਸੋਧ ਕੇ ਬੀਜੀ ਸੀ ਤੇ ਉਹ ਤੋਂ ਬਾਅਦ ਉਹਦਾ ਧਿਆਨ ਰੱਖਿਆ ਹੈਗਾ, ਤੇ ਹੁਣ ਮੌਕਾ ਇਹ ਹੈ ਵੀ ਉਹਦੇ ਵਿੱਚ ਇੱਕ ਤਾਂ ਉੱਚੇ ਨੀਵੇਂ ਬੂਟੇ ਕੱਢ ਲਓ,
ਹੂੰ। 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 ਹੂੰ।
ਇੱਕ ਜਿਹੜੇ ਗੈਰ ਬੂਟੇ ਮੇਲ ਨਹੀਂ ਖਾਂਦੇ ਹੈਗੇ, ਤੇ ਇੱਕ ਤੁਹਾਨੂੰ ਲੱਗਦਾ ਹੈਗਾ ਵੀ ਕੋਈ ਪਹਿਲਾਂ ਨਿਸਰ ਗਿਆ ਜਾਂ ਬਾਅਦ ਚ ਨਿਸਰਨ ਵਾਲਾ, ਉਹਨਾਂ ਬੂਟਿਆਂ ਨੂੰ ਕੱਢ ਲਓ।
ਜੀ। ਹੂੰ ਹੂੰ। ਹੂੰ।
ਤੇ ਇੱਕ ਜਦੋਂ ਨਿਸਾਰਾ ਸਟਾਰਟ ਹੋਊਗਾ ਤੇ ਉਦੋਂ ਤੁਸੀਂ ਸਪਰੇਅ ਕਰਨੀ ਹੈ।
ਜੀ।
ਇੱਕ ਜਦੋਂ ਚਾਰ ਪੰਜ ਕੁ ਪਰਸੈਂਟ ਤੁਹਾਡੇ ਯਾਨੀ ਕਿ ਜਿਹਨੂੰ ਆਪਾਂ ਸਿੱਟਾ ਕਹਿੰਦੇ ਹਾਂ ਬਾਹਰ ਨਿਕਲ ਨਿਕਲੂਗਾ ਤੇ ਹੋਰ ਸਿੱਟਾ ਅੰਦਰ ਬਾਹਰ ਹੋਊਗਾ, ਤੇ ਉਹ ਆਪਣੀ ਟਿਲਟ ਦਵਾਈ ਹੈਗੀ ਆ ਦੋ ਸੌ ਮਿਲੀਲੀਟਰ ਤੇ ਦੋ ਸੌ ਲੀਟਰ ਪਾਣੀ 'ਚ, ਇੱਕ ਤਾਂ ਉਦੋਂ ਕਰ ਦਿਓ, ਇੱਕ ਉਹਨੂੰ ਪੰਦਰਾਂ ਕੁ ਦਿਨਾਂ ਬਾਅਦ ਕਰ ਦਿਓ, ਤੇ ਤੁਹਾਡੇ ਕੋਲ ਅੱਵਲ ਦਰਜੇ ਦਾ ਬੀਜ ਹੈ ਜਿਹੜਾ ਉਹ ਘਰੇ ਤਿਆਰ ਹੋ ਜਾਊਗਾ।
ਹੂੰ। ਜੀ। ਹੂੰ। ਹੂੰ। ਹੂੰ।
ਇਹਦੇ ਵਾਸਤੇ ਜ਼ਰੂਰੀ ਨਹੀਂ ਹੈ ਵੀ ਤੁਸੀਂ ਸਾਰੇ ਜ਼ਮੀਨ ਦੇ ਉੱਤੇ ਸਾਰੀ ਉੱਦਾਂ ਹੀ ਸਪਰੇਅ ਕਰਨੀ ਹੈਗੀ ਆ, ਪਰ ਜਿੱਥੋਂ ਤੁਸੀਂ ਬੀਜ ਰੱਖਣਾ ਹੈਗਾ ਉੱਥੇ ਆਪਾਂ ਜ਼ਰੂਰ ਯਾਨੀ ਕਿ ਇਸ ਚੀਜ਼ ਨੂੰ ਕਰ ਲਈਏ, ਕਿਉਂਕਿ ਤੁਸੀਂ ਦੇਖਿਆ ਹੋਊਗਾ ਤੁਹਾਡਾ ਜਿਹੜਾ ਝੋਨਾ ਹੈ ਤੇ ਉਹ ਤਕਰੀਬਨ ਕੀ ਰੇਟ ਵਿਕਦਾ ਹੈਗਾ ਤੁਹਾਨੂੰ ਪਤਾ ਹੀ ਹੈ, ਤੇ ਜਦੋਂ ਤੁਸੀਂ ਬੀਜ ਲੈਣ ਜਾਂਦੇ ਹੋ ਤੇ ਉਹ ਤੁਹਾਨੂੰ ਕੀ ਰੇਟ ਮਿਲਦਾ ਹੈਗਾ।
ਹੂੰ। ਹੂੰ। ਜੀ। ਹੂੰ। ਹੂੰ।
ਤੇ ਵਿਉਂਤਬੰਦੀ ਦੀ ਆਪਾਂ ਗੱਲ ਕਰ ਰਹੇ ਹਾਂ, ਤੇ ਜੇ ਤੁਸੀਂ ਯਾਨੀ ਕਿ ਆਪ ਸਾਂਭ ਲਓਗੇ ਤੁਹਾਨੂੰ ਘਰ ਦੇ ਦਾਣੇ ਦੇ ਬਰਾਬਰ ਉਹ ਬੀਜ ਪੈ ਜਾਊਗਾ।
ਹੂੰ। ਹੂੰ।
ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੀ ਆਮ ਕਿਸਮਾਂ ਹੈਗੀਆਂ ਉਹਨਾਂ ਦਾ ਜੇ ਤੁਸੀਂ ਬੀਜ ਇੱਕ ਵਾਰੀ ਲੈ ਲੈਂਦੇ ਹੋ ਤਾਂ ਉਸ ਬੀਜ ਨੂੰ ਤੁਸੀਂ ਯਾਨੀ ਕਿ ਤਿੰਨ ਚਾਰ ਸਾਲ ਜੇ ਧਿਆਨ ਨਾਲ ਸਾਂਭੋ ਤੇ ਬਿਜਾਈ ਕਰੋ ਤੇ ਉਹਨੂੰ ਸਾਂਭ ਚਲਾ ਸਕਦੇ ਹੋ। ਹਾਂ, ਜਿਹੜਾ ਦੋਗਲਾ ਬੀਜ ਹੈਗਾ, ਹਾਈਬ੍ਰਿਡ ਬੀਜ ਜਿਹਨੂੰ ਕਹਿੰਦੇ ਆ, ਤੇ ਉਹ ਜ਼ਿਆਦਾਤਰ ਆਪਣੀ ਜਿਹੜੀ ਆਮ ਮੁੱਖ ਫਸਲਾਂ ਹੈਗੀਆਂ ਉਹਨਾਂ ਦਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਨਹੀਂ ਕੀਤਾ ਹੈਗਾ।
ਹੂੰ। ਹੂੰ।
ਉਹਨਾਂ ਦਾ ਬੀਜ ਤੁਹਾਨੂੰ ਜ਼ਰੂਰ ਹਰ ਵਾਰ ਯਾਨੀ ਕਿ ਬਦਲਣ ਦੀ ਲੋੜ ਹੈਗੀ ਆ, ਨਵਾਂ ਲੈਣਾ ਪੈਂਦਾ ਹੈਗਾ।
ਹੂੰ।
ਪਰ ਤਕਰੀਬਨ ਜੇ ਪਚਾਨਵੇਂ ਪਰਸੈਂਟ ਜਿਹੜਾ ਰਕਬਾ ਹੈਗਾ ਆਪਣਾ ਹਰ ਕਿਸਮ ਦਾ ਤਕਰੀਬਨ ਆਮ ਬੀਜਦਾ ਹੈਗਾ।
ਹੂੰ। ਜੀ।
ਅਤੇ ਉਹਦੇ ਵਿੱਚ ਇੱਕ ਇਹ ਆ ਵੀ ਜੇ ਛੋਟਾ ਜਿਹਾ ਕਦਮ ਪੁੱਟਾਂਗੇ ਬੱਚਤ ਵਾਲੇ ਪਾਸੇ ਨੂੰ, ਤਾਂ ਇਹ ਜਿਹੜੀ ਯਾਨੀ ਕਿ ਇੱਕ ਘਰ ਤੋਂ ਲਈਏ ਅਤੇ ਜਿੰਨੇ ਫਾਰਮਰ ਆਪਣੀ ਫੈਮਲੀਆਂ ਹੈਗੀਆਂ, ਜਿੰਨੇ ਪਿੰਡ ਹੈਗੇ ਆ, ਤਾਂ ਇਹ ਸਮਝੋ ਵੀ ਤੁਹਾਡੀ ਯਾਨੀ ਕਿ ਕਰੋੜਾਂ ਦੇ ਵਿੱਚ ਆਪਣੇ ਤੌਰ 'ਤੇ ਤੁਸੀਂ ਆਪਣੀ ਬੱਚਤ ਕਰ ਸਕਦੇ ਹੋ।
ਹੂੰ। ਹੂੰ। ਜੀ। ਜੀ।
ਅਤੇ ਇਹਦੇ ਵਾਸਤੇ ਵੀ ਕੋਈ ਜਾਣਕਾਰੀ ਦੀ ਲੋੜ ਹੈਗੀ ਆ, ਆਪਣੇ ਪੰਜਾਬ ਖੇਤੀਬਾੜੀ ਇੰਸਟੀਚਿਊਟ ਦੇ ਸੀਡ ਫਾਰਮ ਹੈਗੇ ਆ, ਉੱਥੇ ਪੰਜ ਪੰਜ ਸੱਤ ਸੱਤ ਸੌ ਏਕੜ ਫਾਰਮ ਹੈ, ਉੱਥੇ ਹਰ ਤਰ੍ਹਾਂ ਦੇ ਬੀਜ ਤਿਆਰ ਕਰਦੇ ਹੋ।
ਹੂੰ। ਜੀ। ਹੂੰ। ਹਾਂਜੀ।
ਅਤੇ ਇਹ ਤੋਂ ਇਲਾਵਾ ਕ੍ਰਿਸ਼ੀ ਵਿਗਿਆਨ ਕੇਂਦਰ ਜਿੰਨੇ ਵੀ ਹੈਗੇ ਆ, ਉੱਥੇ ਵੀ ਯਾਨੀ ਕਿ ਬੀਜ ਤਿਆਰ ਹੁੰਦਾ ਹੈਗਾ, ਉੱਥੇ ਸਾਇੰਸਦਾਨ ਹੈਗੇ ਆ।
ਹੂੰ।
ਅਤੇ ਇਸੇ ਤਰ੍ਹਾਂ ਮਹਿਕਮਾ ਖੇਤੀਬਾੜੀ ਦੇ ਅਫਸਰ ਸਾਹਿਬਾਨ ਹੈ, ਅਤੇ ਉਹਨਾਂ ਨਾਲ ਰਾਬਤਾ ਜ਼ਰੂਰ ਰੱਖ ਲਓ ਵੀ ਇਹਨਾਂ ਦੀ ਡਿਊਟੀ ਵੀ ਬਣਦੀ ਹੈਗੀ ਆ। ਜੇ ਤੁਹਾਡਾ ਕੋਈ ਲੱਗਦਾ ਬੀਜ ਵਾਲਾ ਖੇਤ ਹੈ ਅਤੇ ਉਹਦੇ ਬਾਰੇ ਗੱਲ ਕਰਨੀ ਹੈ, ਕੋਈ ਸਮੱਸਿਆ ਹੈਗੀ ਆ ਵੀ ਇਹਨੂੰ ਰੱਖੀਏ ਨਾ ਰੱਖੀਏ, ਉਹਦੇ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਅਤੇ ਉਹਨਾਂ ਦੇ ਵਿਜ਼ਿਟ ਵੀ ਕਰਾ ਸਕਦੇ ਹੈਗੇ ਹੋ।
ਹੂੰ। ਜੀ।
ਅਤੇ ਇਹਨਾਂ ਚੀਜ਼ਾਂ ਦਾ ਤੁਸੀਂ ਜੇ ਧਿਆਨ ਰੱਖੋਗੇ ਤਾਂ ਮੈਨੂੰ ਲੱਗਦਾ ਨਹੀਂ ਕਿ ਅੱਜ ਜਿਹੜੀ ਸੰਕਟ ਦੀ ਘੜੀ ਹੈ ਤਾਂ ਉਹਦੇ ਵਿੱਚ ਇਹ ਜਿਹੜੀਆਂ ਗੱਲਾਂ ਹੈਗੀਆਂ ਅਤੇ ਹੋ ਸਕਦਾ ਯਾਨੀ ਕਿ ਕੰਮ ਆਉਣ।
ਹੂੰ। ਜੀ।
ਅਤੇ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੀ ਇਹ ਸੰਕਟ ਦੀ ਘੜੀ ਆਈ ਹੋਈ ਹੈ ਤਾਂ ਉਹ ਟਲ ਜਾਵੇ, ਅਤੇ ਤਾਂ ਕਿ ਆਪਾਂ ਆਪਣੇ ਪੈਰਾਂ 'ਤੇ ਦੁਬਾਰੇ ਉਸੇ ਤਰੀਕੇ ਨਾਲ ਖੜ੍ਹ ਜਾਈਏ।
ਜੀ। ਜੀ।
ਆਪਾਂ ਨੂੰ ਆਪਣੇ ਹਮਾਇਤੀ ਆਪ ਬਣਨਾ ਪੈਣਾ ਹੈਗਾ, ਅਤੇ ਜੇ ਤੁਸੀਂ ਤੁਰੋਗੇ ਤਾਂ ਤੁਹਾਡੇ ਨਾਲ ਬਹੁਤ ਤੁਰਨ ਨੂੰ ਤਿਆਰ ਹੋ ਜਾਣਗੇ, ਪਰ ਜੇ ਆਪਾਂ ਹਿੰਮਤ ਹਾਰ ਗਏ ਤਾਂ ਹਾਰੇ ਦਾ ਹਮਾਇਤੀ ਕੋਈ ਨਹੀਂ ਹੈਗਾ।
ਬਿਲਕੁਲ। ਹੂੰ। ਹੂੰ।
ਕਹਿੰਦੇ ਹੁੰਦੇ ਆ, ਮਨ ਜਿੱਤੇ ਜਗ ਜੀਤ।
ਜਗਜੀਤ। ਬਿਲਕੁਲ ਜੀ। ਤੇ ਡਾਕਟਰ ਸਾਹਿਬ, ਜਿਵੇਂ ਹੁਣ ਅ, ਖੇਤਾਂ ਦੇ ਵਿੱਚ ਪਾਣੀ ਹੈ ਤੇ ਜਿਹੜਾ ਹੜ੍ਹਾਂ ਦਾ ਪਾਣੀ ਹੈ ਉਹਦੇ ਵਿੱਚ ਗਾਦ ਵੀ ਆ ਜਾਂਦੀ ਹੈ, ਕਾਫੀ ਕੁਝ ਮਿੱਟੀ ਵਗੈਰਾ ਵੀ ਆ ਜਾਂਦੀ ਹੈ, ਤਾਂ ਉਹਦਾ ਕਿੰਨਾ ਕੁ ਅਸਰ ਪਵੇਗਾ ਜ਼ਮੀਨ ਦੇ ਉੱਤੇ?
ਜੀ।
ਖਾਸ ਕਰ ਜੇ ਆਪਾਂ ਗੱਲ ਕਰੀਏ ਤਾਂ ਉਹਦੀ ਜਿਹੜੀ ਉਪਜਾਊ ਸ਼ਕਤੀ ਹੈ ਉਹਦੇ ਉੱਤੇ ਕਿੰਨਾ ਕੁ ਪ੍ਰਭਾਵ ਪਵੇਗਾ ਜੀ?
ਹਾਂ ਸੰਧੂ ਸਾਹਿਬ, ਗੱਲ ਤੁਹਾਡੀ ਬੜੀ ਯਾਨੀ ਕਿ ਢੁਕਵੀਂ ਹੈਗੀ ਆ, ਅਤੇ ਇਹਦੇ ਪ੍ਰਭਾਵ ਨਜ਼ਰ ਆਉਣਗੇ ਜਦੋਂ ਯਾਨੀ ਕਿ ਪਾਣੀ ਨਿਕਲਿਆ।
ਹੂੰ। ਹੂੰ।
ਹਾਂ, ਜੇ ਤਾਂ ਕਿਸੇ ਖੇਤ ਦੇ ਵਿੱਚ ਉਪਜਾਊ ਮਿੱਟੀ ਪੈ ਗਈ, ਉਹਨੂੰ ਤਾਂ ਸਿਰਫ ਪੱਧਰੀ ਕਰਨੀ ਪੈਣੀ ਆ।
ਹੂੰ। ਜੀ।
ਪਰ ਜੇ ਯਾਨੀ ਕਿ ਮੰਨ ਲਓ ਜ਼ਿਆਦਾ ਨੇੜੇ ਖੇਤ ਹੈ, ਉੱਥੋਂ ਥ ਥੱਲਿਓਂ ਰੇਤਾ ਪੈ ਗਿਆ ਜਾਂ ਬਜਰੀ ਪੈ ਗਈ ਖੇਤ 'ਚ ਆ ਕੇ, ਜਾਂ ਖੇਤ ਡੂੰਘਾ ਹੋ ਗਿਆ, ਤਾਂ ਉਹ ਵੱਡੀ ਸਮੱਸਿਆ ਹੈਗੀ ਆ।
ਜੀ। ਹੂੰ। ਹੂੰ।
ਅਤੇ ਉਹਦੇ ਵਾਸਤੇ ਜ਼ਰੂਰ ਯਾਨੀ ਕਿ ਖਰਚਾ ਵੀ ਹੋਊਗਾ ਕਿਸਾਨ ਵੀਰਾਂ ਦਾ ਅਤੇ ਫਸਲ ਵੀ ਯਾਨੀ ਕਿ ਨੁਕਸਾਨੀ ਜਾਊਗੀ। ਅਤੇ ਆਮ ਤੌਰ 'ਤੇ ਐਗਰੀਕਲਚਰ ਦੇ ਵਿੱਚ ਇਹ ਮੰਨਦੇ ਹੈਗੇ ਆ, ਜੇ ਕਿਸਾਨ ਵੀਰ ਦੀ ਇੱਕ ਫਸਲ ਯਾਨੀ ਕਿ ਨੁਕਸਾਨੀ ਜਾਵੇ ਤਾਂ ਤਕਰੀਬਨ ਪੰਜ ਛੇ ਫਸਲਾਂ ਦੇ ਵਿੱਚ ਨਹੀਂ ਉਹਦਾ ਘਾਟਾ ਪੂਰਾ ਕਰ ਸਕਦਾ, ਵੀ ਜਿੰਨਾ ਇੱਕ ਫਸਲ 'ਚ ਘਾਟਾ ਪੈ ਜਾਂਦਾ ਉਹਨੂੰ।
ਹੂੰ। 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 ਜੀ। ਹੂੰ।
ਵਾਕਿਆ ਯਾਨੀ ਕਿ ਬਹੁਤ ਵੱਡਾ ਘਾਟਾ ਹੈਗਾ। ਅਤੇ ਪਰ ਕੁਦਰਤ ਹੈ, ਕੁਦਰਤ ਅੱਗੇ ਜ਼ੋਰ ਵੀ ਨਹੀਂ ਹੈਗਾ। ਅਤੇ ਜਦੋਂ ਆਪਣੇ ਸਾਰੇ ਯਾਨੀ ਕਿ ਹੱਥ ਵੱਸ ਨਹੀਂ ਰਹਿੰਦੇ, ਫਿਰ ਆਪਾਂ ਸਾਰੇ ਰਲ ਮਿਲ ਕੇ ਅਰਦਾਸ ਕਰਦੇ ਹਾਂ, ਅਤੇ ਏਡੀ ਗੱਲ ਨਹੀਂ ਹੈਗੀ, ਉਹ ਬਖਸ਼ਣਹਾਰ ਵੀ ਹੈਗਾ ਅਤੇ ਇਸ ਚੀਜ਼ ਨੂੰ ਸੁਣਦਾ ਵੀ ਹੈਗਾ, ਵੀ ਉਹਦਾ ਓਟ ਆਸਰਾ ਲੈ ਕੇ ਅਰਦਾਸ ਵੀ ਕਰੀਏ ਅਤੇ ਹਿੰਮਤ ਰੱਖੀਏ।
ਹੂੰ। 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 ਜੀ।
ਜੀ।
ਬਿਲਕੁਲ ਜੀ ਕਿਸਾਨ ਵੀਰੋ, ਇਹ ਸਮਾਂ ਜਿਹੜਾ ਉਹ ਬੜਾ ਸੰਵੇਦਨਸ਼ੀਲ ਬਣਿਆ ਹੋਇਆ ਹੈ। ਕਾਰਨ ਇਹ ਹੈ ਕਿ ਫਸਲਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਹੈ ਤੇ ਹੁਣ ਜੇਕਰ ਆਪਾਂ ਮਾਹਰਾਂ ਦੀ ਰਾਏ ਲੈ ਕੇ ਵਿਉਂਤਬੰਦੀ ਕਰਾਂਗੇ, ਫਸਲੀ ਚੱਕਰ ਜਿਵੇਂ ਆਪਣਾ ਰੂਟੀਨ ਦੇ ਵਿੱਚ ਚੱਲਦਾ ਹੈ, ਕਣਕ ਝੋਨਾ ਚੱਲਦਾ ਹੈ, ਜਾਂ ਫਿਰ ਆਪਾਂ ਕੁਝ ਕੁ ਬਦਲਵੀਆਂ ਫਸਲਾਂ ਹੋ ਗਈਆਂ, ਮੱਕੀ ਬੀਜ ਲੈਂਦੇ ਹਾਂ, ਤੇ ਹੁਣ ਨੁਕਸਾਨ ਕਾਫੀ ਹੋ ਚੁੱਕਿਆ ਹੈ ਤਾਂ ਉਹਦੇ ਵਿੱਚੋਂ ਉੱਭਰਨਾ ਵੀ ਹੈ। ਤੇ ਵੈਸੇ ਵੀ ਜਿਹੜੇ ਪੰਜਾਬੀ ਨੇ ਉਹ ਥੋੜ੍ਹੇ ਜਿਹੇ ਜਜ਼ਬੇ ਵਾਲੇ, ਪੂਰੇ ਜ਼ੋਰ ਵਾਲੇ ਮੰਨੇ ਜਾਂਦੇ ਨੇ, ਤਾਂ ਉਹਨਾਂ ਨੂੰ ਘਬਰਾਹਟ ਬੜੀ ਘੱਟ ਹੁੰਦੀ ਹੈ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਤੇ ਉਹ ਤੁਸੀਂ ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀਆਂ, ਉਹ ਤੁਸੀਂ ਨਜ਼ਰ ਵੀ ਆ ਰਹੇ ਹੋ। ਤੇ ਅੱਗੇ ਜਿਹੜਾ ਹੁਣ ਪ੍ਰਬੰਧਨ ਕਰਨਾ ਹੈ, ਉਹਦੇ ਵਾਸਤੇ ਹੀ ਅਸੀਂ ਅੱਜ ਤੁਹਾਡੇ ਨਾਲ ਡਾਕਟਰ ਜਸਵਿੰਦਰ ਸਿੰਘ ਹੋਰਾਂ ਨੂੰ ਰੂਬਰੂ ਕਰਵਾਇਆ ਸੀਗਾ ਕਿ ਉਹ ਤੁਹਾਡੇ ਨਾਲ ਰਾਬਤਾ ਕਾਇਮ ਕਰਨ ਤੇ ਤੁਹਾਨੂੰ ਦੱਸਣ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਇੱਕ ਤਾਂ ਬੀਜ ਦੀ ਸੰਭਾਲ ਕਰ ਸਕਦੇ ਹੋ, ਬੀਜ ਨੂੰ ਕਿਵੇਂ ਤੁਸੀਂ ਬਚਾ ਸਕਦੇ ਹੋ, ਤੇ ਦੂਸਰਾ ਹੁਣ ਝੋਨੇ ਦੀ ਫਸਲ ਤਾਂ ਕੁੱਲ ਮਿਲਾ ਕੇ ਜਿੱਥੇ ਪਾਣੀ ਦੀ ਜ਼ਿਆਦਾ ਮਾਰ ਉੱਥੇ ਖਤਮ ਹੋ ਚੁੱਕੀ ਹੈ, ਤੇ ਜਦੋਂ ਪਾਣੀ ਉਤਰਨਾ ਹੈ ਉਦੋਂ ਬਾਅਦ ਦੇ ਵਿੱਚ ਤੁਸੀਂ ਕਿਵੇਂ ਪ੍ਰਬੰਧਨ ਕਰਨਾ ਹੈ, ਉਹਦੇ ਬਾਰੇ ਅੱਜ ਵਿਚਾਰ ਚਰਚਾ ਕੀਤੀ ਹੈ। ਤੇ ਡਾਕਟਰ ਸਾਹਿਬ, ਜਾਂਦੇ ਜਾਂਦੇ ਕਿਸਾਨ ਵੀਰਾਂ ਨੂੰ ਇੱਕ ਅੱਧੇ ਮਿੰਟ ਦਾ ਕੋਈ ਸੁਝਾਅ ਜ਼ਰੂਰ ਦਿਓ।
ਪਿਆਰੇ ਕਿਸਾਨ ਵੀਰੋ, ਜਿਵੇਂ ਕਿ ਕਿਸਾਨ ਮੇਲੇ ਹੁਣ ਆ ਰਹੇ ਆ, ਜਿਵੇਂ ਮੈਂ ਦੱਸਿਆ ਤੁਹਾਨੂੰ, ਕਿਉਂਕਿ ਜਿਹੜੀ ਗਿਆਨ ਦੀ ਲਾਠੀ ਹੈਗੀ ਆ, ਜਦੋਂ ਦਿੱਕਤ ਆ ਜਾਵੇ ਜੇ ਉਹਦਾ ਸਹਾਰਾ ਲੈ ਕੇ ਚੱਲੀਏ, ਬੜੀ ਬੜੀ ਸਮੱਸਿਆਵਾਂ ਦੂਰ ਹੋ ਜਾਂਦੀਆਂ ਹੈਗੀਆਂ।
ਹੂੰ ਹੂੰ ਹੂੰ
ਵੀ ਇਹ ਜਿਹੜੇ ਗਿਆਨ ਦੇ ਮੇਲੇ ਲੱਗਣੇ ਆ, ਮੇਲੇ ਆਮ ਮੇਲਿਆਂ ਵਾਂਗ ਮੇਲੇ ਨਹੀਂ ਹੁੰਦੇ ਹੈਗੇ, ਇਹ ਗਿਆਨ ਦੇ ਮੇਲੇ ਹੁੰਦੇ ਆ।
ਹੂੰ ਹੂੰ
ਅਤੇ ਉਹਨਾਂ ਦੇ ਜ਼ਰੂਰ ਜਾਓ ਤੁਸੀਂ ਅਤੇ ਥੋੜ੍ਹਾ ਥੋੜ੍ਹਾ ਜਿਹੜਾ ਆਪਣਾ ਬੀਜ ਹੈਗਾ ਉਹਨਾਂ ਕੁ ਲੈ ਕੇ ਆਓ ਵੀ ਜੇ ਤੋਂ ਅੱਗੇ ਬੀਜ ਬਣਾ ਸਕੀਏ, ਅਤੇ ਉਹ ਗਿਆਨ ਲੈ ਕੇ ਆਓ ਜਿਹਨੂੰ ਆਪਣੇ ਖੇਤਾਂ ਦੇ ਵਿੱਚ ਤੁਸੀਂ ਅਪਣਾ ਕੇ ਬੱਚਤ ਕਰ ਸਕੀਏ, ਵੀ ਘੱਟ ਪੈਸੇ ਨਾਲ ਘੱਟ ਖਰਚੇ ਵਾਲੀ ਜਿਹੜੀ ਉਪਜ ਹੈ, ਵਧੀਆ ਉਪਜ ਪੈਦਾ ਕਰ ਸਕੀਏ।
ਹੂੰ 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 ਹੂੰ
ਅਤੇ ਇਹ ਤੋਂ ਇਲਾਵਾ ਅਤੇ ਇੱਕ ਹੋਰ ਹੈ ਵੀ ਜਿੰਨੇ ਬੰਦੇ ਉਨੇ ਧੰਦੇ।
ਹੂੰ ਜੀ।
ਖੇਤੀ ਇੱਕ ਇਹੋ ਜਿਹਾ ਸਿਸਟਮ ਹੈ ਵੀ ਜੇ ਖੇਤੀ ਸਿਰੇ ਚੜ੍ਹ ਗਈ ਤਾਂ ਠੀਕ ਹੈ, ਪਰ ਜੇ ਜਿਵੇਂ ਐਤਕੀ ਹੋਇਆ ਅਤੇ ਆਪਣੇ ਕੋਲ ਕੋਈ ਹੋਰ ਹਿੱਲਾ ਵਸੀਲਾ ਨਹੀਂ ਹੈਗਾ ਤਾਂ ਫਿਰ ਯਾਨੀ ਕਿ ਆਪਣਾ ਜਿਹੜਾ ਹੈਗਾ ਰਾਹ ਔਖਾ ਹੋ ਜਾਂਦਾ।
ਹੂੰ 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 ਜੀ ਜੀ ਹੂੰ
ਅਤੇ ਜਿਵੇਂ ਮੈਂ ਕਿਹਾ ਜਿੰਨੇ ਬੰਦੇ ਉਨੇ ਧੰਦੇ, ਵੀ ਜਿਵੇਂ ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈ, ਅਤੇ ਉਹਨਾਂ ਤੋਂ ਜ਼ਰੂਰ ਜਾਣਕਾਰੀ ਲਓ
ਜੀ। ਹੂੰ ਹੂੰ ਜੀ। ਬਿਲਕੁਲ ਡਾਕਟਰ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਕਿਸਾਨ ਵੀਰਾਂ ਨੂੰ ਲਾਹੇਵੰਦ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ।
ਸੋ ਕਿਸਾਨ ਵੀਰ ਹੋਏ ਸਨ ਸਾਡੇ ਨਾਲ ਡਾਕਟਰ ਜਸਵਿੰਦਰ ਸਿੰਘ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਤੁਸੀਂ ਬੀਜ ਦੀ ਸੰਭਾਲ ਕਰਨੀ ਹੈ, ਕਿਵੇਂ ਹੁਣ ਤੁਸੀਂ ਖੇਤਾਂ ਦੀ ਫਸਲਾਂ ਵਾਸਤੇ ਵਿਉਂਤਬੰਦੀ ਕਰਨੀ ਹੈ। ਉਮੀਦ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੇ ਹੁਣ ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਅੱਜ ਦਾ ਕਿਸਾਨਵਾਣੀ ਪ੍ਰੋਗਰਾਮ ਖਤਮ ਕਰਨ ਦੀ ਦਿਓ ਆਗਿਆ।
ਇਹ ਸੀ ਪ੍ਰੋਗਰਾਮ ਕਿਸਾਨ ਬਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।